Good morning, students. B A second semester history. ਅੱਜ ਅਸੀਂ ਥਰਡ ਯੂਨਿਟ ਦਾ ਜਿਹੜਾ ਇੱਕ ਕੁਐਸਚਨ ਆ ਤੁਹਾਡਾ, ਫਰਸਟ ਕੁਐਸਚਨ ਜਿਹੜਾ ਆ ਕਰਨ ਜਾ ਰਹੇ ਆ, Central and Provincial Administration, Land Revenue System under Mughal Empire. ਠੀਕ ਹੈ? ਸੋ ਮੈਂ ਤੁਹਾਨੂੰ ਇਹ ਦੱਸਦਾ ਕਿ ਇਹ ਜਿਹੜਾ ਸਿਲੇਬਸ ਆ, ਇਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਸਿਲੇਬਸ ਆ। ਉਹਦੇ ਅਕੋਰਡਿੰਗ ਸਾਨੂੰ ਜਿਹੜਾ ਸੀ ਇਸ ਵਾਰ ਸਿਲੇਬਸ ਦੇ ਵਿੱਚ ਮੁਗਲ ਸ਼ਾਸਨ ਅਧੀਨ ਉਹਨਾਂ ਦਾ ਕੇਂਦਰੀ ਸ਼ਾਸਨ ਪ੍ਰਬੰਧ, ਪ੍ਰਾਂਤਕ ਸ਼ਾਸਨ ਪ੍ਰਬੰਧ ਤੇ ਭੂਮੀ ਕਰ ਵਿਵਸਥਾ ਜਿਹੜੀ ਆ, ਉਹ ਉਹਦਾ ਜਿਹੜਾ ਸੀਗਾ ਬਾਰੇ ਪੁੱਛਿਆ ਗਿਆ ਸੀਗਾ। ਸੋ ਅਸੀਂ ਇਸ ਕੁਐਸਚਨ ਜਿਹੜਾ ਇਹ ਕੁਐਸਚਨ ਕਾਫੀ ਇੰਪੋਰਟੈਂਟ ਆ, ਔਰ ਇਹਦੇ ਵਿੱਚੋਂ ਅਗਰ ਜੇ ਲੌਂਗ ਦੇ ਵਿੱਚ ਵੈਸੇ ਤਾਂ ਪੁੱਛਿਆ ਜਾਂਦਾ, ਅਗਰ ਨਾ ਵੀ ਪੁੱਛਿਆ ਜਾਵੇ ਤਾਂ ਇਹਦੇ ਸ਼ਾਰਟ ਕੁਐਸਚਨ ਜਿਹੜੇ ਇਹਦੇ ਵਿੱਚੋਂ ਬਹੁਤ ਸਾਰੇ ਸ਼ਾਰਟ ਕੁਐਸਚਨ ਜਿਹੜੇ ਚਾਂਸਸ ਹੁੰਦੇ ਨਿਕਲਣ ਦੇ, ਲੇਕਿਨ ਫਿਰ ਵੀ ਕੁਐਸਚਨ ਜਿਹੜਾ ਹੈ ਪੁੱਛਿਆ ਜਾ ਸਕਦਾ ਹੈ। ਕਾਫੀ ਇੰਪੋਰਟੈਂਟ ਕੁਐਸਚਨ ਆ। ਸੋ ਐਡਮਿਨਿਸਟ੍ਰੇਸ਼ਨ ਦੀ ਗੱਲ ਕਰੀਏ ਤਾਂ ਤੁਹਾਨੂੰ ਪਤਾ ਹੀ ਹੈ ਕਿ ਐਡਮਿਨਿਸਟ੍ਰੇਸ਼ਨ ਜਿਹੜੀ ਆ ਕੁਝ ਪਾਰਟਸ ਦੇ ਵਿੱਚ ਡਿਵਾਈਡ ਹੁੰਦੀ ਆ, ਸੈਂਟਰਲ, ਪ੍ਰੋਵਿੰਸ਼ੀਅਲ ਔਰ ਲੋਕਲ ਐਡਮਿਨਿਸਟ੍ਰੇਸ਼ਨ। ਸੋ ਮੁਗਲਾਂ ਦੇ ਟਾਈਮ ਪੀਰੀਅਡ ਦੇ ਵਿੱਚ ਵੀ ਜੋ ਉਹਨਾਂ ਨੇ ਐਡਮਿਨਿਸਟ੍ਰੇਸ਼ਨ ਦਾ ਸੈਟਅਪ ਕੀਤਾ ਹੋਇਆ ਆ, ਉਹ ਵੀ ਜਿਹੜਾ ਸੈਂਟਰਲ, ਪ੍ਰੋਵਿੰਸ਼ੀਅਲ ਔਰ ਲੋਕਲ ਐਡਮਿਨਿਸਟ੍ਰੇਸ਼ਨ। ਠੀਕ ਹੈ? ਇਸੇ ਤਰ੍ਹਾਂ ਉਹਨਾਂ ਦਾ ਜਿਹੜਾ ਆ ਐਡਮਿਨਿਸਟ੍ਰੇਸ਼ਨ ਜਿਹੜੀ ਆ ਚੱਲਦੀ ਆ। ਸੋ ਇਹ ਜਿਹੜਾ ਸੀਗਾ ਕੁਐਸਚਨ ਤੁਹਾਡਾ, ਮੁਗਲ ਸ਼ਾਸਨ ਅਧੀਨ ਕੇਂਦਰੀ ਸ਼ਾਸਨ ਪ੍ਰਬੰਧ, ਪ੍ਰਾਂਤਕ ਪ੍ਰਸ਼ਾਸਨ ਪ੍ਰਬੰਧ ਤੇ ਭੂਮੀ ਕਰ ਵਿਵਸਥਾ। ਠੀਕ ਹੈ? ਸੋ ਇਹਨਾਂ ਦਾ ਜਿਹੜਾ ਇੱਕ ਇੱਕ ਕਰਕੇ ਆਪਾਂ ਜਿਹੜਾ ਨੂੰ ਇਹਨਾਂ ਨੂੰ ਐਕਸਪਲੇਨ ਕਰਾਂਗੇ। ਸਭ ਤੋਂ ਪਹਿਲਾਂ ਜਿਹੜਾ ਆ ਕੀ ਕਰਨਾ ਹੈ ਕਿ ਅਸੀਂ ਇਹਦੇ ਵਿੱਚ ਇੱਕ ਇੰਟਰੋਡਕਸ਼ਨ ਦੇਣੀ ਆ। ਠੀਕ ਹੈ? ਇੰਟਰੋਡਕਸ਼ਨ ਮੈਂ ਇੱਥੇ ਤੁਹਾਨੂੰ ਜਿਹੜੀ ਇੰਟਰੋਡਕਸ਼ਨ ਦੇ ਰਹੀ ਹਾਂ, ਠੀਕ ਹੈ, ਇਹਦੇ ਵਿੱਚ ਡਿਟੇਲ ਦੇ ਵਿੱਚ ਆ ਕਿ ਪੰਦਰਾਂ ਸੌ ਛੱਬੀ ਈਸਵੀ ਦੇ ਵਿੱਚ ਬਾਬਰ ਨੇ ਪਾਣੀਪਤ ਦੀ ਪਹਿਲੀ ਲੜਾਈ ਦੇ ਵਿੱਚ ਦਿੱਲੀ ਸਲਤਨਤ ਦੇ ਆਖਰੀ ਸੁਲਤਾਨ ਇਬਰਾਹਿਮ ਲੋਧੀ ਨੂੰ ਹਰਾ ਕੇ ਮੁਗਲ ਸਾਮਰਾਜ ਦੀ ਸਥਾਪਨਾ ਕੀਤੀ ਸੀ। ਸ਼ੇਰ ਸ਼ਾਹ ਸੂਰੀ ਨੇ ਪੰਦਰਾਂ ਸੌ ਚਾਲੀ ਦੇ ਵਿੱਚ ਬਾਬਰ ਦੇ ਉੱਤਰਾਧਿਕਾਰੀ ਹਿਮਾਯੂੰ ਨੂੰ ਕਨੌਜ ਦੀ ਲੜਾਈ ਦੇ ਵਿੱਚ ਹਰਾ ਕੇ ਉਸ ਨੂੰ ਭਾਰਤ ਛੱਡਣ ਦੇ ਲਈ ਮਜਬੂਰ ਕੀਤਾ। ਸ਼ੇਰ ਸ਼ਾਹ ਸੂਰੀ ਦਾ ਨਾਂ ਭਾਰਤੀ ਇਤਿਹਾਸ ਦੇ ਵਿੱਚ ਉਸਦੇ ਪ੍ਰਸ਼ਾਸਨਿਕ ਸੁਧਾਰਾਂ ਕਰਨ ਦੇ ਲਈ ਬਹੁਤ ਪ੍ਰਸਿੱਧ ਹੈ। ਸ਼ੇਰ ਸ਼ਾਹ ਸੂਰੀ ਦੇ ਉੱਤਰਾਧਿਕਾਰੀ ਵੀ ਅਯੋਗ ਨਿਕਲੇ। ਸਿੱਟੇ ਵਜੋਂ ਪੰਦਰਾਂ ਸੌ ਪਚਵੰਜਾ ਈਸਵੀ ਦੇ ਵਿੱਚ ਹਿਮਾਯੂੰ ਨੇ ਸਿਕੰਦਰ ਸ਼ਾਹ ਸੂਰੀ ਨੂੰ ਸਰਹੰਦ ਦੀ ਲੜਾਈ ਦੇ ਵਿੱਚ ਹਰਾ ਕੇ ਦਿੱਲੀ ਦਾ ਸਿੰਘਾਸਨ ਜਿਹੜਾ ਸੀਗਾ ਮੁੜ ਪ੍ਰਾਪਤ ਕਰ ਲਿਆ ਸੀਗਾ। ਔਰ ਪੰਦਰਾਂ ਸੌ ਛਪੰਜਾ ਦੇ ਵਿੱਚ ਅਕਬਰ ਮੁਗਲਾਂ ਦਾ ਨਵਾਂ ਬਾਦਸ਼ਾਹ ਬਣਿਆ ਔਰ ਉਸਨੇ ਸੋਲਾਂ ਸੌ ਪੰਜ ਤੱਕ ਰਾਜ ਕੀਤਾ। ਠੀਕ ਹੈ? ਸੋ ਇਹਦੇ ਵਿੱਚ ਇੱਕ ਗੱਲ ਮੈਂ ਦੱਸਦਾਂ, ਅਗਰ ਤੁਹਾਨੂੰ ਟਾਈਮ ਪੀਰੀਅਡ ਐਗਜ਼ੈਕਟ ਨਹੀਂ ਯਾਦ ਰਹਿੰਦੇ ਤਾਂ ਤੁਸੀਂ ਬਾਬਰ ਤੋਂ ਸਟਾਰਟ ਕਰ ਸਕਦੇ ਆ ਕਿ ਬਾਬਰ ਨੇ ਪਾਣੀਪਤ ਦੀ ਲੜਾਈ ਦੇ ਵਿੱਚ ਇਬਰਾਹਿਮ ਲੋਧੀ ਨੂੰ ਹਰਾਇਆ ਸੀ। ਠੀਕ ਹੈ? ਉਸ ਤੋਂ ਬਾਅਦ ਹਿਮਾਯੂੰ ਗੱਦੀ ਦੇ ਉੱਪਰ ਬੈਠਿਆ ਸੀ, ਲੇਕਿਨ ਸ਼ੇਰ ਸ਼ਾਹ ਸੂਰੀ ਨੇ ਕੁਝ ਸਮੇਂ ਦੇ ਲਈ ਜਿਹੜਾ ਸੀਗਾ ਹਿਮਾਯੂੰ ਦੇ ਕੋਲੋਂ ਜਿਹੜਾ ਸੀਗਾ ਰਾਜ ਖੋਹ ਲਿਆ ਸੀ। ਫਿਰ ਕਾਫੀ ਸਮੇਂ ਤੱਕ ਹਿਮਾਯੂੰ ਇੱਧਰ ਉੱਧਰ ਜਿਹੜਾ ਆ ਭਟਕਦਾ ਰਹਿੰਦਾ ਆ।
ਉਸ ਤੋਂ ਬਾਅਦ ਕਿਉਂਕਿ ਸ਼ੇਰ ਸ਼ਾਹ ਦੇ ਸੂਰੀ ਦੇ ਜਿਹੜੇ ਸੀਗੇ ਉੱਤਰਾਧਿਕਾਰੀ ਸੀਗੇ ਅੱਗੇ, ਉਹ ਇੰਨੇ ਜ਼ਿਆਦਾ ਜਿਹੜੇ ਕਾਬਿਲ ਨਹੀਂ ਸੀਗੇ, ਇਸ ਕਰਕੇ ਹਿਮਾਯੂ ਨੂੰ ਰਾਜ ਵਾਪਸ ਮਿਲ ਜਾਂਦਾ ਆ ਔਰ ਹਿਮਾਯੂ ਤੋਂ ਬਾਅਦ ਉਹਨਾਂ ਦਾ ਬੇਟਾ ਜਿਹੜਾ ਅਕਬਰ ਗੱਦੀ 'ਤੇ ਬੈਠਦਾ ਆ, ਠੀਕ ਹੈ। ਅਤੇ ਅਕਬਰ ਜਿਹੜਾ ਸੀਗਾ ਬਹੁਤ ਹੀ ਜਿਹੜਾ ਸੀਗਾ ਸਹਿਣਸ਼ੀਲ ਸ਼ਾਸਕ ਸੀਗਾ ਔਰ ਉਹਨੇ ਜਿਹੜਾ ਸੀਗਾ ਕਾਫੀ ਫੇਮਸ ਆ ਜਿਹੜਾ ਅਕਬਰ ਆ। ਅਤੇ ਅਕਬਰ ਨੇ ਹੀ ਜਿਹੜਾ ਐਡਮਿਨਿਸਟ੍ਰੇਸ਼ਨ ਦਾ ਸੈਟਅਪ ਜਿਹੜਾ ਆ ਤਿਆਰ ਕੀਤਾ ਸੀ, ਉਹ ਅਕਬਰ ਨੇ ਹੀ ਕੀਤਾ ਸੀਗਾ, ਕਿਉਂਕਿ ਅਕਬਰ ਨੇ ਬਹੁਤ ਬਾਕੀ ਮੁਗਲ ਸ਼ਾਸਕਾਂ ਦੀ ਤਰ੍ਹਾਂ ਬਹੁਤ ਲੜਾਈਆਂ ਨਹੀਂ ਕੀਤੀਆਂ ਔਰ ਇਸ ਕਰਕੇ ਉਹਦੇ ਕੋਲ ਇੱਕ ਟਾਈਮ ਜਿਹੜਾ ਸੀਗਾ ਨਾ ਉਹ ਵੈਸੇ ਵੀ ਮੈਂ ਤੁਹਾਨੂੰ ਦੱਸਿਆ ਕਿ ਬਾਈ ਨੇਚਰ ਬੜਾ ਸ਼ਾਂਤ ਸੀਗਾ ਉਹ, ਅਤੇ ਇਸ ਕਰਕੇ ਉਹਦੇ ਕੋਲ ਸਮਾਂ ਸੀਗਾ ਅਤੇ ਉਹਨੇ ਉਹ ਆਪਣਾ ਸਾਰਾ ਸਮਾਂ ਜਿਹੜਾ ਸੀਗਾ ਜਿਹੜਾ ਸੀ ਐਡਮਿਨਿਸਟ੍ਰੇਸ਼ਨ ਦੇ ਵਿੱਚ ਲਗਾਇਆ, ਲੋਕਾਂ ਨੂੰ ਇੱਕ ਵਧੀਆ ਸ਼ਾਸਨ ਪ੍ਰਬੰਧ ਦਿੱਤਾ, ਹੈ ਨਾ। ਸੋ ਇਹ ਇਹ ਸਾਰੀਆਂ ਚੀਜ਼ਾਂ ਅਕਬਰ ਨੇ ਕੀਤੀਆਂ ਆ। ਅਕਬਰ ਤੋਂ ਬਾਅਦ ਜਿਹੜਾ ਸੀਗਾ ਰਾਜ ਅੱਗੇ ਜਾ ਕੇ ਜਿਹੜਾ ਆ ਜਹਾਂਗੀਰ ਦੇ ਕੋਲ ਚਲਿਆ ਜਾਂਦਾ ਆ, ਫਿਰ ਸ਼ਾਹਜਹਾਂ ਦੇ ਕੋਲ ਜਾਂਦਾ, ਫਿਰ ਔਰੰਗਜ਼ੇਬ ਦੇ ਕੋਲ ਜਾਂਦਾ ਆ। ਔਰੰਗਜ਼ੇਬ ਦੇ ਸ਼ਾਸਨ ਕਾਲ ਤੱਕ ਕਾਫੀ ਸਟਰੋਂਗ ਰਿਹਾ ਮੁਗਲ ਜਿਹੜਾ ਰਾਜ ਸੀ ਮੁਗਲਾਂ ਦਾ। ਇਹਨਾਂ ਦੀਆਂ ਜਿਹੜੀਆਂ ਬਾਉਂਡਰੀਜ਼ ਸੀ ਉਹ ਵੀ ਕਾਫੀ ਇਨਕਰੀਜ਼ ਹੁੰਦੀਆਂ, ਹੱਦਾਂ ਇਹਨਾਂ ਦੀਆਂ ਦੂਰ ਦੂਰ ਤੱਕ ਫੈਲ ਜਾਂਦੀਆਂ ਆ। ਲੇਕਿਨ ਔਰੰਗਜ਼ੇਬ ਨੇ ਵੀ ਆਪਣੇ ਹੀ ਟਾਈਮ ਦੇ ਵਿੱਚ ਕੁਛ ਗਲਤ ਇੱਦਾਂ ਦੀਆਂ ਜਿਹੜੇ ਸੀਗੇ ਫੈਸਲੇ ਜਾਂ ਨੀਤੀਆਂ ਲਈਆਂ ਸੀਗੀਆਂ, ਜਿਨ੍ਹਾਂ ਦੇ ਨਾਲ ਕੀ ਹੋਇਆ ਸੀਗਾ ਕਿ ਮੁਗਲ ਸਾਮਰਾਜ ਦਾ ਡਿਕਲਾਈਨ ਜਿਹੜਾ ਸ਼ੁਰੂ ਹੋ ਗਿਆ ਸੀਗਾ। ਸੋ ਤੁਸੀਂ ਜਿਹੜਾ ਆ ਇਹਦੇ ਵਿੱਚ ਓਵਰਆਲ ਜਿੱਦਾਂ ਚਾਹੇ ਤੁਹਾਨੂੰ ਐਡਮਿਨਿਸਟ੍ਰੇਸ਼ਨ ਆ ਜਾਂਦੀ ਆ ਮੁਗਲਾਂ ਦੀ ਅਤੇ ਚਾਹੇ ਅੱਗੇ ਜਾ ਕੇ ਡਿਕਲਾਈਨ ਆ ਜਾਂਦਾ ਹੈ, ਅਤੇ ਤੁਹਾਡਾ ਜਿਹੜਾ ਆ ਸੇਮ ਇੰਟਰੋਡਕਸ਼ਨ ਜਿਹੜੀ ਹੈ ਇਹਦੇ ਉੱਤੇ ਚੱਲ ਜਾਣੀ ਆ। ਔਰ ਇਸ ਤੋਂ ਅੱਗੇ ਵੀ ਦਿੱਤਾ ਹੋਇਆ ਵੀ ਸਾਡੇ ਕੋਲ ਸੋਰਸਿਸ ਕਿਹੜੇ ਕਿਹੜੇ ਆ ਜਿਨ੍ਹਾਂ ਤੋਂ ਸਾਨੂੰ ਮੁਗਲਾਂ ਦੇ ਬਾਰੇ, ਜਿਹੜਾ ਮੁਗਲਾਂ ਦੇ ਟਾਈਮ ਪੀਰੀਅਡ ਦੇ ਬਾਰੇ ਜੋ ਵੀ ਜਾਣਕਾਰੀ ਮਿਲਦੀ, ਉਹ ਕਿਹੜੇ ਸੋਰਸਿਸ ਤੋਂ ਨੀਚੇ ਵਾਲੇ ਪੈਰੇ ਦੇ ਵਿੱਚ ਜਿਹੜੀਆਂ ਮੈਂਸ਼ਨ ਕੀਤੇ ਹੋਏ ਆ। ਉਸ ਤੋਂ ਬਾਅਦ ਇੰਗਲਿਸ਼ ਮੀਡੀਅਮ ਦੇ ਲਈ ਵੀ ਮੈਂ ਜਿਹੜੀ ਇੰਟਰੋਡਕਸ਼ਨ ਆ ਉਹ ਜਿਹੜਾ ਅਰੇਂਜ ਕੀਤੀ ਇੰਗਲਿਸ਼ ਦੇ ਵਿੱਚ ਵੀ ਉਹਨਾਂ ਦੇ ਲਈ, ਸੋ ਉਹ ਵੀ ਇਸ ਇੰਟਰੋਡਕਸ਼ਨ ਨੂੰ ਜਿਹੜਾ ਪੜ੍ਹ ਸਕਦੇ ਆ। ਉਸ ਤੋਂ ਬਾਅਦ ਹੁਣ ਅਸੀਂ ਐਕਸਪਲੇਨ ਕਰਾਂਗੇ ਸੈਂਟਰਲ ਐਡਮਿਨਿਸਟ੍ਰੇਸ਼ਨ, ਕੇਂਦਰੀ ਸ਼ਾਸਨ ਪ੍ਰਬੰਧ, ਠੀਕ ਹੈ। ਕੇਂਦਰੀ ਸ਼ਾਸਨ ਪ੍ਰਬੰਧ, ਸਭ ਤੋਂ ਪਹਿਲਾਂ ਇਹਦੇ ਵਿੱਚ ਜਿਹੜਾ ਸਮਰਾਟ ਜਿਹੜਾ ਆ, ਠੀਕ ਹੈ, ਸਮਰਾਟ ਜਿਹੜਾ ਉਹਨਾਂ ਦਾ ਐਮਪਾਇਰ ਜਿਹੜਾ ਆ ਸਭ ਤੋਂ ਪਹਿਲਾਂ ਉਹ ਆਊਗਾ, ਠੀਕ ਹੈ। ਔਰ ਇੱਕ ਸਮਰਾਟ ਦੇ ਕੋਲ ਕੀ ਪਾਵਰਸ ਹੁੰਦੀਆਂ ਆ, ਠੀਕ ਹੈ। ਅਸੀਂ ਕਹੀਏ ਤਾਂ ਦੇਖੀਏ ਤਾਂ ਹੁਣ ਦੇਖੋ ਸੈਂਟਰਲ ਪਾਵਰ ਦੇ ਵਿੱਚ ਮੇਨ ਜਿਹੜਾ ਸਮਰਾਟ ਆ, ਸੋ ਸੈਂਟਰ ਦਾ ਜਿਹੜਾ ਕੇਂਦਰ ਬਿੰਦੂ ਆ ਉਹ ਜਿਹੜਾ ਆ ਸਮਰਾਟ ਆ। ਹੁਣ ਸਮਰਾਟ ਦੇ ਕੋਲ ਅਨਲਿਮਟਿਡ ਪਾਵਰਸ ਆ, ਕੋਈ ਕਾਨੂੰਨ ਨੂੰ ਲਾਗੂ ਕਰਨਾ, ਕਾਨੂੰਨ ਬਣਾਉਣਾ, ਨਿਆਂ ਕਰਨਾ, ਸ਼ਾਂਤੀ ਸਥਾਪਿਤ ਕਰਨੀ, ਯੁੱਧ ਕਰਨੇ, ਠੀਕ ਹੈ, ਸਾਰਾ ਕੁਛ ਉਹਦੇ ਹੱਥ ਵਿੱਚ ਆ। ਕਿਸੇ ਨੂੰ ਕਿਸੇ ਵੀ ਜਗ੍ਹਾ ਅਪੁਆਇੰਟ ਕਰਨਾ ਆ ਜਾਂ ਕਿਸੇ ਪਦਵੀ 'ਤੇ ਨਿਯੁਕਤ ਕਰਨਾ ਜਾਂ ਹਟਾਉਣਾ ਆ ਜਾਂ ਕਿਸੇ ਨੂੰ ਕੋਈ ਸਜ਼ਾ ਦੇਣੀ ਜਾਂ ਮਾਫ ਕਰਨੀ, ਸਾਰਾ ਕੁਛ ਉਹਦੇ ਕੋਲ ਆ, ਹੈ ਨਾ।
ਸੋ ਮੁਗਲ ਬਾਦਸ਼ਾਹਾਂ ਦੇ ਕੋਲ ਜਿਹੜਾ ਸੀਗਾ, ਸ਼ਾਸਕਾਂ ਦੇ ਕੋਲ ਆਪਣੀਆਂ ਅਣਗਿਣਤ ਸ਼ਕਤੀਆਂ ਸੀਗੀਆਂ ਔਰ ਮੋਸਟਲੀ ਗੱਲ ਅਕਬਰ ਦੀ ਕਰੀਏ ਤਾਂ ਉਹਨੇ ਕਦੇ ਵੀ ਇਹਨਾਂ ਦੀ ਦੁਰਵਰਤੋਂ ਜਿਹੜੀ ਸੀਗੀ ਨਹੀਂ ਕੀਤੀ ਸੀ। ਪਬਲਿਕ ਵੈਲਫੇਅਰ ਦੇ ਹੀ ਕੰਮ ਕੀਤੇ ਸੀ, ਲੋਕਾਂ ਦੀ ਭਲਾਈ ਦੇ ਹੀ ਕੰਮ ਕੀਤੇ ਸੀਗੇ। ਔਰ ਮੁਗਲ ਸਾਮਰਾਜ ਦੇ ਟਾਈਮ ਜਿਹੜਾ ਸੀਗਾ, ਉਹਨਾਂ ਦੇ ਝਰੋਖਾ ਦਰਸ਼ਨ ਆਦਿ ਇੱਦਾਂ ਦੀਆਂ ਫੇਮਸ ਜਿਹੜਾ ਸੀਗਾ ਵਿਵਸਥਾਵਾਂ ਵੀ ਉਸ ਟਾਈਮ ਚੱਲਦੀਆਂ ਸੀਗੀਆਂ। ਸੋ ਜਿਹੜਾ ਸਮਰਾਟ ਦੇ ਬਾਰੇ ਤੁਸੀਂ ਉਹਦੀਆਂ ਪਾਵਰਸ ਨੂੰ ਦੱਸ ਦੇਣਾ ਹੈ ਕਿ ਸਮਰਾਟ ਦੇ ਹੱਥ ਕਿਹੜੀਆਂ ਕਿਹੜੀਆਂ ਪਾਵਰਸ ਸੀ, ਔਰ ਆਪਾਂ ਅਕਬਰ ਦੀ ਹੀ ਗੱਲ ਕਰਾਂਗੇ, ਹੈ ਨਾ? ਵੈਸੇ ਤਾਂ ਆਪਾਂ ਸਾਰੇ ਸ਼ਾਸਕਾਂ ਦੀ ਕਰ ਸਕਦੇ, ਲੇਕਿਨ ਅਸੀਂ ਅਕਬਰ ਦੀ ਹੀ ਗੱਲ ਕਰਾਂਗੇ ਕਿ ਉਹਨੇ ਉਹਨੇ ਆਪਣੀ ਪਾਵਰਸ ਦਾ ਕਦੇ ਵੀ ਮਿਸਯੂਜ਼ ਜਿਹੜਾ ਆ ਨਹੀਂ ਕੀਤਾ ਹੈਗਾ। ਉਸ ਤੋਂ ਬਾਅਦ ਕੌਂਸਲ ਆਫ ਮਿਨਿਸਟਰ, ਠੀਕ ਹੈ। ਸੋ ਸਮਰਾਟ ਦੀ ਹੈਲਪ ਦੇ ਲਈ ਇੱਕ ਕੌਂਸਲ ਆਫ ਮਿਨਿਸਟਰ ਹੁੰਦੀ ਆ, ਮੰਤਰੀ ਮੰਡਲ ਹੁੰਦਾ ਆ, ਠੀਕ ਹੈ। ਕਿਉਂਕਿ ਹੁਣ ਦੇਖੋ, ਜਦੋਂ ਇੱਕ ਦੇਸ਼ ਨੂੰ ਆਪਾਂ ਚਲਾਉਣਾ ਆ, ਉਹਦੇ ਵਿੱਚ ਬਹੁਤ ਸਾਰੇ ਅਲੱਗ-ਅਲੱਗ ਡਿਪਾਰਟਮੈਂਟ ਆ, ਇੱਕ ਸਮਰਾਟ ਜਾਂ ਕਿੰਗ ਇਕੱਲਾ ਨਹੀਂ ਸੰਭਾਲ ਸਕਦਾ, ਹੈ ਨਾ? ਸੋ ਉਹਦੇ ਲਈ ਅਲੱਗ-ਅਲੱਗ ਆ। ਹੁਣ ਜਿਹੜਾ ਆ ਅਸੀਂ ਕਹੀਏ ਕਿ ਆਮਦਨੀ ਜਾਂ ਲੇਖਾ ਜੋਖਾ ਆ, ਠੀਕ ਆ, ਫਾਈਨਾਂਸ ਜਿਹੜਾ ਆ, ਇਕਨੋਮਿਕ ਕੰਡੀਸ਼ਨ ਜਿਹੜੀ ਆ, ਉਹ ਕਿਸੇ ਇੱਕ ਕੋਈ ਦੇਖੂਗਾ, ਜੁਡੀਸ਼ਰੀ ਕੋਈ ਹੋਰ ਦੇਖੂਗਾ, ਠੀਕ ਹੈ। ਇਸ ਤਰੀਕੇ ਨਾਲ ਦੇਖੀਏ, ਕਿਉਂਕਿ ਦੇਸ਼ ਕਾਫੀ ਵੱਡਾ ਹੁੰਦਾ, ਸੋ ਇਹਦੀ ਜਿਹੜਾ ਇੱਕ ਕੋਈ ਵੀ ਪਰਸਨ ਜਿਹੜਾ ਇਹਨੂੰ ਚਲਾ ਨਹੀਂ ਸਕਦਾ, ਹੈ ਨਾ? ਸੋ ਇਸ ਲਈ ਲਈ ਉਹਨਾਂ ਨੇ ਸੈਂਟਰ ਪਾ ਦੇ ਵਿੱਚ ਕੀ ਕੀਤਾ ਕਿ ਕੌਂਸਲ ਆਫ ਮਿਨਿਸਟਰ ਜਿਹੜੀ ਸੀਗੀ ਉੱਥੇ ਸਥਾਪਿਤ ਕੀਤੀ ਸੀ। ਸਭ ਤੋਂ ਪਹਿਲਾਂ ਜਿਹੜਾ ਪੋਸਟ ਉਹਦੇ ਵਿੱਚ ਆਉਂਦੀ ਆ ਵਕੀਲ ਜਾਂ ਪ੍ਰਧਾਨ ਮੰਤਰੀ, ਹੂੰ ਉਹਦੇ ਵਿੱਚ ਵਕੀਲ ਜਾਂ ਪ੍ਰਧਾਨ ਮੰਤਰੀ ਆ, ਸੋ ਪ੍ਰਾਈਮ ਮਿਨਿਸਟਰ ਆ। ਸੋ ਇਹ ਜਿਹੜੇ ਸਾਰਾ ਹੀ ਮੰਤਰੀ ਮੰਡਲ ਆ, ਇਹ ਸਮਰਾਟ ਦੀ ਸਹਾਇਤਾ ਦੇ ਲਈ ਹੁੰਦਾ ਆ, ਠੀਕ ਹੈ, ਕਿ ਸਮਰਾਟ ਨੂੰ ਜਿਹੜੇ ਕੋਈ ਵੀ ਇੰਪੋਰਟੈਂਟ ਜਾਂ ਇਮੀਡੀਏਟਲੀ ਕੁਛ ਵੀ ਜ਼ਰੂਰਤ ਪੈਂਦੀ ਹੈ ਤਾਂ ਉਹਨੂੰ ਸਲਾਹ ਦੇਣ ਦਾ ਕੰਮ ਕਰਦੇ ਆ, ਠੀਕ ਹੈ। ਸੋ ਲੇਕਿਨ ਇਹ ਕਿੰਗ ਜਿਹੜਾ ਸਮਰਾਟ ਆ, ਉਹਦੀ ਹੀ ਮਰਜ਼ੀ ਆ ਕਿ ਉਹਨੇ ਇਸ ਜਿਹੜਾ ਆ ਸਲਾਹ ਨੂੰ ਮੰਨਣਾ ਆ ਜਾਂ ਨਹੀਂ ਮੰਨਣਾ, ਹੈ ਨਾ? ਅਤੇ ਪ੍ਰਧਾਨ ਮੰਤਰੀ ਦੀ ਗੱਲ ਕਰੀਏ ਤਾਂ ਪ੍ਰਧਾਨ ਮੰਤਰੀ ਉਸ ਟਾਈਮ ਵਕੀਲ, ਠੀਕ ਹੈ, ਮੁਗਲ ਟਾਈਮ ਪੀਰੀਅਡ ਦੇ ਵਿੱਚ ਉਹ ਵਕੀਲ ਦੇ ਨਾਮ ਨਾਲ ਵੀ ਪ੍ਰਸਿੱਧ ਆ, ਠੀਕ ਹੈ। ਔਰ ਅਕਬਰ ਦੇ ਆਰੰਭਿਕ ਜੀਵਨ ਦੇ ਵਿੱਚ ਵਕੀਲ ਦੀ ਜਿਹੜੀ ਪਦਵੀ ਸੀਗੀ ਕਾਫੀ ਮਹੱਤਵਪੂਰਨ ਸੀ, ਲੇਕਿਨ ਬਾਅਦ ਵਿੱਚ ਹੌਲੀ ਹੌਲੀ ਅਕਬਰ ਤੋਂ ਬਾਅਦ ਆ ਜਿਹੜੇ ਸ਼ਾਸਕ ਹੋਏ, ਉਹਨਾਂ ਦੇ ਟਾਈਮ ਜਿਹੜਾ ਸੀਗਾ ਪ੍ਰਧਾਨ ਮੰਤਰੀ ਦਾ ਜਿਹੜਾ ਰੁਤਬਾ ਸੀਗਾ ਉਹ ਹੌਲੀ ਹੌਲੀ ਘਟਣਾ ਸਟਾਰਟ ਹੋ ਗਿਆ ਸੀਗਾ। ਔਰ ਇਸ ਦਾ ਜਿਹੜਾ ਮੇਨ ਕੰਮ ਸੀਗਾ ਵਿੱਤ ਵਿਭਾਗ ਨੂੰ ਦੇਖਣਾ ਸੀਗਾ ਅਤੇ ਦੂਸਰੇ ਮੰਤਰੀਆਂ ਦੇ ਜਿਹੜੇ ਸਾਰੇ ਕੰਮਾਂ ਨੂੰ ਹੀ ਦੇਖਦਾ ਸੀਗਾ, ਠੀਕ ਹੈ। ਵੈਸੇ ਤਾਂ ਓਵਰਆਲ ਅਗਰ ਸਮਰਾਟ ਦੀ ਜਿਹੜੀ ਆ ਅਸੀਂ ਕਹੀਏ ਕਿ ਗੈਰ ਮੌਜੂਦਗੀ ਦੇ ਵਿੱਚ ਵੀ ਸਾਰਾ ਕੰਮ ਇਹ ਜਿਹੜਾ ਸੀਗਾ ਇਹਦੇ ਸਿਰ ਦੇ ਉੱਪਰ ਹੀ ਹੁੰਦਾ ਸੀਗਾ ਅਤੇ ਇਹਨੇ ਹੀ ਕਰਨਾ ਹੁੰਦਾ ਸੀ, ਸਭ ਕੁਛ ਇਹਨੇ ਹੀ ਦੇਖਣਾ ਸੀਗਾ। ਅਦਰਵਾਈਜ਼ ਵੈਸੇ ਵੀ ਸੁਪਰਵਾਈਜ਼ ਕਰਦਾ ਸੀਗਾ ਸਾਰੇ ਹੀ ਡਿਪਾਰਟਮੈਂਟਸ ਨੂੰ, ਠੀਕ ਹੈ, ਦੇਖਦਾ ਪ੍ਰਧਾਨ ਮੰਤਰੀ ਦਾ ਹੀ ਕੰਮ ਆ।
ਉਸ ਤੋਂ ਬਾਅਦ ਸੈਕਿੰਡ ਪੋਸਟ ਦੀਵਾਨ ਏ ਆਲਾ ਦੀ ਆ ਜਾਂਦੀ ਆ, ਠੀਕ ਹੈ। ਦੀਵਾਨ, ਜਦੋਂ ਵੀ ਦੀਵਾਨ ਆਉਂਦਾ ਆ ਤੇ ਦੀਵਾਨ ਅਸੀਂ ਦੇਖਦੇ ਹਾਂ, ਇੱਕ ਇਮੈਜੀਨੇਸ਼ਨ ਕਰੀਏ ਤਾਂ ਦੀਵਾਨ ਦੇ ਹੱਥ ਵਿੱਚ ਪੈਨ ਦਿਖਾਈ ਦਿੰਦਾ ਆ, ਠੀਕ ਹੈ, ਕਿ ਉਹ ਲਿਖਣ ਜੁਖਣ ਦਾ ਕੁਝ ਕੰਮ ਕਰ ਰਿਹਾ ਆ। ਸੋ ਦੀਵਾਨ ਜਿਹੜਾ ਆ ਉਹ ਮੁਗਲਾਂ ਦੇ ਵਿੱਚ ਵੀ ਕੀ ਕਰ ਰਿਹਾ? ਵਿੱਤ ਮੰਤਰੀ ਆ, ਠੀਕ ਹੈ। ਰਾਜ ਦੀ ਜਿੰਨੀ ਵੀ ਇਨਕਮ ਆ, ਜਿੰਨਾ ਵੀ ਐਕਸਪੈਂਡੀਚਰ ਆ, ਠੀਕ ਹੈ, ਆਮਦਨ ਔਰ ਖਰਚ ਦਾ ਹਿਸਾਬ ਕਿਤਾਬ ਇਹਦੇ ਕੋਲ ਹੀ ਆ, ਦੀਵਾਨ ਆਲਾ। ਇਹ ਮੇਨ ਜਿਹੜਾ ਮਿਨਿਸਟਰ ਆ, ਸਾਰੇ ਹੀ ਜਿਹੜਾ ਆ ਫਾਈਨੈਂਸ ਦਾ ਆਲ ਰਿਕਾਰਡ ਜਿਹੜਾ ਆ, ਆਲ ਕੰਟਰੋਲ ਜਿਹੜਾ ਆ, ਉਹ ਇਹਦੇ ਕੋਲ ਆ, ਦੀਵਾਨ ਆਲਾ ਦੇ ਕੋਲ ਆ, ਠੀਕ ਹੈ। ਇਹ ਇੱਕ ਵਿੱਤ ਮੰਤਰੀ ਆ। ਔਰ ਮਾਲੀਆ ਵਿਭਾਗ, ਠੀਕ ਹੈ, ਜਿਹੜਾ ਲੈਂਡ ਰੈਵਨਿਊ ਆ ਉਹਨੂੰ ਵੀ ਪੂਰੀ ਤਰ੍ਹਾਂ ਇਹੀ ਕੰਟਰੋਲ ਕਰਦਾ ਆ। ਉਹ ਪ੍ਰਾਂਤ ਦੀਵਾਨਾਂ ਦੀ ਨਿਯੁਕਤੀ ਅਤੇ ਉਹਨਾਂ ਦੇ ਕੰਮ ਵੀ ਦੇਖਦਾ ਆ, ਠੀਕ ਹੈ। ਸੋ ਇਹ ਜਿਹੜਾ ਸੀਗਾ, ਔਰ ਉਸ ਟਾਈਮ ਅਗਰ ਅਸੀਂ ਫੇਮਸ ਗੱਲ ਕਰੀਏ ਤਾਂ ਟੋਡਰਮਲ, ਠੀਕ ਹੈ, ਟੋਡਰਮਲ ਅਕਬਰ ਦਾ ਪ੍ਰਸਿੱਧ ਵਿੱਤ ਮੰਤਰੀ ਰਿਹਾ। ਇੱਕ ਮੁਜ਼ੱਫਰ ਖਾਂ ਵੀ ਸੀਗਾ, ਮੁਜ਼ੱਫਰ ਖਾਂ ਤੇ ਟੋਡਰਮਲ। ਔਰ ਇੱਕ ਗੱਲ ਯਾਦ ਰੱਖਿਓ ਕਿ ਟੋਡਰਮਲ ਦਾ ਸ਼ਾਰਟ ਕੁਐਸਚਨ ਵੀ ਆ ਜਾਂਦਾ ਹੈ ਕਿ ਟੋਡਰਮਲ ਕੌਣ ਸੀ ਨਾ, ਤੇ ਫਿਰ ਟੋਡਰਮਲ ਤੁਸੀਂ ਦੱਸੋਗੇ ਕਿ ਅਕਬਰ ਦਾ ਜਿਹੜਾ ਸਭ ਤੋਂ ਫੇਮਸ ਔਰ ਪ੍ਰਸਿੱਧ ਜਿਹੜਾ ਸੀਗਾ ਉਹਨਾਂ ਉਹਦਾ ਦੀਵਾਨ ਸੀਗਾ, ਠੀਕ ਹੈ। ਦੀਵਾਨ ਆਲਾ ਦੀ ਪੋਸਟ ਤੇ ਰਿਹਾ ਆ ਅਕਬਰ ਦੇ ਟਾਈਮ ਪੀਰੀਅਡ ਦੇ ਵਿੱਚ। ਨੈਕਸਟ ਮੀਰ ਬਖਸ਼ੀ, ਠੀਕ ਹੈ। ਮੀਰ ਬਖਸ਼ੀ ਜਿਹੜਾ ਆ ਇਹ ਇੱਕ ਜਿਹੜਾ ਆ ਮਿਲਟਰੀ ਡਿਪਾਰਟਮੈਂਟ ਕਹੀਏ ਕਿ ਸੈਨਾ ਦੀ ਭਰਤੀ ਦੇ ਨਾਲ ਇਹਦਾ ਪ੍ਰਬੰਧ ਆ, ਸੈਨਿਕ ਸਿੱਖਿਆ ਦੇਣਾ ਇਹਦਾ ਤੇ ਉਹਦਾ ਕੰਮ ਕਰਨਾ ਇਹਦਾ ਪ੍ਰਬੰਧ ਆ, ਠੀਕ ਹੈ। ਸੋ ਇਹ ਜਿਹੜਾ ਆ ਸਾਰੀ ਮਿਲਟਰੀ ਨੂੰ, ਆਰਮੀ ਨੂੰ ਇਹ ਦੇਖਦਾ ਆ। ਸਮਰਾਟ ਦੀ ਗੈਰ ਹਾਜ਼ਰੀ ਦੇ ਵਿੱਚ ਸੈਨਾ ਨੂੰ ਜਿਹੜਾ ਆ ਇਹ ਲੈ ਕੇ ਵੀ ਜਾਂਦਾ ਆ, ਮੁਹਿੰਮਾਂ ਦੇ ਉੱਪਰ ਜਿਹੜਾ ਇਹ ਲੈ ਕੇ ਵੀ ਜਾਂਦਾ ਆ। ਮਨਸਕ ਮਨਸਬਦਾਰ ਸੀਗੇ ਜਿਹੜੇ ਜਾਂ ਸੈਨਿਕ ਸੀਗੇ, ਉਹਨਾਂ ਦੀ ਤਨਖਾਹ ਦੀ ਵੰਡ ਦਾ ਕੰਮ ਵੀ ਇਹੀ ਕਰਦਾ ਸੀਗਾ, ਠੀਕ ਹੈ। ਔਰ ਇਸ ਤੋਂ ਇਲਾਵਾ ਮਨਸਬਦਾਰਾਂ ਦੀ ਜਿਹੜੀ ਬਦਲੀ ਹੁੰਦੀ ਸੀਗੀ ਜਾਂ ਅਸੀਂ ਕਹੀਏ ਕਿ ਉਹਨਾਂ ਦੀ ਕੋਈ ਵੀ ਟਰਾਂਸਫਰ ਆ ਜਾਂ ਪ੍ਰਮੋਸ਼ਨਸ ਆ, ਉਹ ਵੀ ਜਿਹੜੀ ਸੀਗੀ ਇਹਦੇ ਦੁਆਰਾ ਹੀ ਕੀਤੀ ਜਾਂਦੀ ਸੀਗੀ। ਨੈਕਸਟ is D ਮੁੱਖ ਸਦਰ, ਸਦਰ ਉਸ ਸਦੂਰ, ਠੀਕ ਹੈ। ਜਿਹੜਾ ਸੀਗਾ ਕਹਿੰਦੇ ਅਕਬਰ ਦੇ ਮੰਤਰੀ ਮੰਡਲ ਦੇ ਵਿੱਚ ਸਦਰ ਨਾਂ ਦਾ ਇੱਕ ਉੱਚ ਅਧਿਕਾਰੀ ਵੀ ਸੀ। ਉਸਨੂੰ ਸਦਰ ਅਸ ਜਿਹੜਾ ਸਦੂਰ ਜਾਂ ਸਦਰ ਏ ਕੁੱਲ ਵੀ ਕਿਹਾ ਜਾਂਦਾ ਸੀ ਔਰ ਇਹ ਰਿਲੀਜੀਅਸ ਡਿਪਾਰਟਮੈਂਟ ਦੇ ਨਾਲ ਰਿਲੇਟਡ ਆ, ਠੀਕ ਹੈ। ਇਹਦਾ ਜਿਹੜਾ ਸੰਬੰਧ ਆ ਉਹ ਧਰਮ ਧਰਮ ਧਰਮਾਰਥ ਜਿਹੜਾ ਵਿਭਾਗ ਆ ਜਿਹੜਾ ਉਹਦੇ ਨਾਲ ਆ, ਠੀਕ ਹੈ। ਸੋ ਇਸ ਦਾ ਕੰਮ ਕੀ ਹੁੰਦਾ ਸੀਗਾ ਕਿ ਸਮਰਾਟ ਵੱਲੋਂ ਸੰਤਾਂ, ਫਕੀਰਾਂ, ਧਾਰਮਿਕ ਸਥਾਨਾਂ, ਸਿੱਖਿਆ ਕੇਂਦਰਾਂ, ਵਿਦਵਾਨਾਂ ਨੂੰ ਜਿਹੜਾ ਸੀਗਾ ਗਵਰਨਮੈਂਟ ਦੇ ਵੱਲੋਂ ਗ੍ਰਾਂਟਸ ਜਿਹੜੀਆਂ ਸੀਗੀਆਂ ਇਹ ਪ੍ਰੋਵਾਈਡ ਕਰਵਾਉਂਦਾ ਸੀਗਾ, ਠੀਕ ਹੈ। ਸੋ ਅਸੀਂ ਕਹਿ ਸਕਦੇ ਹਾਂ ਕਿ ਜਿੰਨਾ ਵੀ ਧਰਮ ਨੂੰ ਕੋਈ ਦਾਨ ਵਗੈਰਾ ਦੇਣਾ ਆ ਤੇ ਮੁੱਖ ਸਦਰ ਦੀ ਪਰਮਿਸ਼ਨ ਔਰ ਇਹਦੀ ਮਰਜ਼ੀ ਦੇ ਨਾਲ ਜਿਹੜਾ ਸੀਗਾ ਇਹ ਕੰਮ ਹੁੰਦਾ ਸੀਗਾ। ਉਸ ਤੋਂ ਬਾਅਦ ਅੱਗੇ ਦੇਖਦੇ ਹਾਂ ਜੀ, ਮੰਤਰੀ ਮੰਡਲ ਦੇ ਵਿੱਚ ਜਿਹੜਾ ਅੱਗੇ ਜਾ ਕੇ ਖਾਨ ਏ ਸਮਾਨ।
ਖਾਨ ਸਮਾਨ ਜਿਹੜਾ ਆ, ਠੀਕ ਹੈ, ਔਰ ਇਹਦਾ ਕੀ ਕੰਮ ਆ ਵੀ ਇਹਦੇ ਸ਼ਾਹੀ ਮਹਿਲ ਦੇ ਵਿੱਚ, ਠੀਕ ਹੈ, ਸ਼ਾਹੀ ਮਹਿਲ ਜਾਂ ਰਾਜ ਦਰਬਾਰ ਦਾ ਪ੍ਰਬੰਧ ਕਰਨਾ, ਉੱਥੇ ਜੋ ਵੀ ਫਰਨੀਚਰ ਆ, ਜੋ ਨੀਡਸ ਆ ਉਹਨਾਂ ਦੀਆਂ, ਖਾਣ ਪੀਣ ਦਾ ਪ੍ਰਬੰਧ ਆ ਜਾਂ ਉਹਨਾਂ ਦੀ ਪ੍ਰੋਟੈਕਸ਼ਨ ਦੀ ਗੱਲ ਆਉਂਦੀ ਜਿੱਥੇ ਵੀ ਨਾ, ਅਤੇ ਰਾਜ ਦੇ ਪਰਿਵਾਰ ਦੀਆਂ ਰੋਜ਼ ਦੀਆਂ, ਸਮਰਾਟ ਦੀ ਫੈਮਿਲੀ ਦੀਆਂ ਜਿਹੜੀਆਂ, ਰਾਜ ਘਰਾਣੇ ਦੀਆਂ ਜਿਹੜੀਆਂ ਡੇਲੀ ਨੀਡਸ ਆ, ਉਹ ਸਾਰੀ ਦੀਆਂ ਸਾਰੀਆਂ ਪੂਰਾ ਕਰਨ ਦਾ ਕੰਮ ਜਿਹੜਾ ਖਾਨ ਸਮਾਨ ਦਾ ਹੈ, ਠੀਕ ਹੈ। ਹਾਲਾਂਕਿ ਇਹਨੇ ਅੱਗੇ ਆਪਣੇ ਬਹੁਤ ਸਾਰੇ ਅਧਿਕਾਰੀ ਰੱਖੇ ਹੋਏ ਸੀਗੇ, ਲੇਕਿਨ ਮੋਸਟਲੀ ਜਿਹੜਾ ਆ ਉਸ ਚੀਜ਼ ਨੂੰ ਅਰੇਂਜ ਕਰਨ ਦਾ ਕੰਮ ਉਹ ਖਾਨ ਸਮਾਨ ਦਾ ਆ। ਉਸ ਤੋਂ ਬਾਅਦ ਮੁੱਖ ਕਾਜੀ, ਠੀਕ ਹੈ। ਕਾਜ਼ੀ, ਅਸੀਂ ਅਗਰ ਕੋਈ ਮੂਵੀ ਦੇਖੀਏ ਤਾਂ ਅਸੀਂ ਉੱਥੇ ਦੇਖਦੇ ਹਾਂ ਕਾਜ਼ੀ ਜਾਂ ਤਾਂ ਮੈਰਿਜ ਵਗੈਰਾ ਕਰਵਾ ਰਿਹਾ ਹੁੰਦਾ ਹੈ ਅਤੇ ਜਾਂ ਫਿਰ ਉਹ ਕਿਸੇ ਨਾਲ ਨਿਆਂ ਪ੍ਰਬੰਧ ਨੂੰ ਦੇਖ ਰਿਹਾ ਹੁੰਦਾ ਆ, ਜਾਂ ਉਹ ਆਪਣੀ ਕਚਹਿਰੀ ਲਾ ਕੇ ਬੈਠਾ ਹੁੰਦਾ ਆ। ਸੋ ਕਾਜ਼ੀ ਦਾ ਜਿਹੜਾ ਕੰਮ ਆ, ਉਹ ਕੀ ਕਰਨਾ ਆ ਕਿ ਕਾਜ਼ੀ ਮੁਕੱਦਮਿਆਂ ਦੇ ਫੈਸਲੇ ਕਰਵਾਉਂਦਾ ਆ। ਉਹ ਵੱਖ-ਵੱਖ ਅਦਾਲਤਾਂ ਦਾ ਜਿੰਨਾ ਵੀ ਕੰਟਰੋਲ ਜਿਹੜਾ ਆ, ਉਹ ਮੁੱਖ ਕਾਜ਼ੀ ਦੇ ਕੋਲ ਆ ਨਾ। ਆਪਾਂ ਚੀਫ ਕਾਜ਼ੀ ਦੀ ਗੱਲ ਕਰ ਰਹੇ ਹਾਂ। ਪੇਪਰ ਦੇ ਵਿੱਚ ਅਗਰ ਤੁਹਾਨੂੰ ਚੀਫ ਕਾਜ਼ੀ ਆਉਂਦਾ ਆ ਤੇ ਉਹ ਕੀ ਆ? ਇੱਕ ਮਿਨਿਸਟਰ ਆ, ਠੀਕ ਹੈ, ਜੁਡੀਸ਼ਰੀ ਡਿਪਾਰਟਮੈਂਟ ਦਾ ਮਿਨਿਸਟਰ ਆ ਚੀਫ ਕਾਜ਼ੀ। ਅਗਰ ਕਾਜ਼ੀ ਆਉਂਦਾ ਹੈ ਤੇ ਕਾਜ਼ੀ ਦਾ ਕੰਮ ਕੀ ਆ? ਨਿਆਂ ਕਰਨਾ ਆਪਣੇ ਪੱਧਰ ਦੇ ਉੱਪਰ, ਠੀਕ ਹੈ। ਜੇ ਉਹ ਕਾਜ਼ੀ ਸੂਬੇ ਦੇ ਵਿੱਚ ਆ, ਜੇ ਉਹ ਕਾਜ਼ੀ ਸਰਕਾਰ ਦੇ ਵਿੱਚ ਆ, ਜੇ ਉਹ ਕਾਜ਼ੀ ਪਰਗਨੇ ਦੇ ਵਿੱਚ ਆ, ਤੇ ਉਸ ਲੈਵਲ ਦੇ ਉੱਪਰ ਜਿਹੜਾ ਆ ਨਿਆਂ ਕਰੂਗਾ। ਇਹਦੀਆਂ ਕਾਜ਼ੀ ਦੀਆਂ ਅਦਾਲਤਾਂ ਜਿਹੜੀਆਂ ਹੁੰਦੀਆਂ ਆ। ਸੋ ਵੱਖ-ਵੱਖ ਨਿਆਲਤਾਂ ਜਿਹੜੀਆਂ ਇਹਨਾਂ ਦੀਆਂ ਅਦਾਲਤਾਂ ਸੀਗੀਆਂ, ਪ੍ਰਾਂਤਾਂ ਸਰਕਾਰਾਂ ਦੇ ਵਿੱਚ ਕਾਜ਼ੀ ਜਿਹੜੇ ਸੀ ਨਿਯੁਕਤ ਕੀਤੇ ਸੀਗੇ, ਔਰ ਇਹ ਮੁਗਲਾਂ ਦੇ ਜੋ ਵੀ ਰਿਚੁਅਲਸ ਸੀਗੇ, ਉਹਨਾਂ ਦੇ ਰੀਤੀ ਰਿਵਾਜ਼ਾਂ ਦੇ ਅਕੋਰਡਿੰਗ ਹੀ ਜਿਹੜਾ ਆ ਨਿਆਂ ਕਰਦੇ ਸੀਗੇ। ਸੋ ਉਸ ਤੋਂ ਇਲਾਵਾ ਹੋਰ ਵੀ ਕੁਛ ਅਧਿਕਾਰੀ ਦੇਖਣ ਨੂੰ ਮਿਲਦੇ ਆ, ਮੀਰ ਅਦਲ, ਮੀਰ ਤੋਜ਼ਕ, ਮੀਰ ਮੰਜ਼ਿਲ, ਠੀਕ ਹੈ, ਇਸ ਤਰ੍ਹਾਂ ਦੇ ਜਿਹੜੇ ਕੁਛ ਅਧਿਕਾਰੀ ਸੀਗੇ। ਇਸ ਤੋਂ ਇਲਾਵਾ ਦਰੋਗਾ ਏ ਡਾਕ ਚੌਂਕੀ, ਮੀਰੇ ਵਰ, ਜਿੱਦਾਂ ਮੀਰੇ ਵਰ ਜਿਹੜਾ ਸੀਗਾ ਵਣ ਵਿਭਾਗ ਵਿੱਚ ਸੀਗਾ, ਦਰੋਗਾ ਏ ਡਾਕ ਚੌਂਕੀ ਜਿਹੜਾ ਕਿ ਡਾਕ ਵਿਵਸਥਾ ਕਰਦਾ ਸੀਗਾ, ਠੀਕ ਹੈ। ਸੋ ਇਹਨਾਂ ਨੂੰ ਤੁਸੀਂ ਚਾਹੋ ਤੇ ਯਾਦ ਰੱਖ ਸਕਦੇ ਹੋ, ਅਗਰ ਨਹੀਂ ਤਾਂ ਤੁਸੀਂ ਉੱਪਰ ਵਾਲੇ ਸਾਰੇ ਪੁਆਇੰਟਸ ਜਿਹੜੇ ਆ ਅੱਛੇ ਤਰੀਕੇ ਦੇ ਨਾਲ ਕਰ ਲੈਣੇ ਆ। ਸੋ ਕੇਂਦਰੀ ਜਿਹੜਾ ਪ੍ਰਬੰਧ ਸੀਗਾ, ਸੈਂਟਰਲ ਐਡਮਿਨਿਸਟ੍ਰੇਸ਼ਨ, ਉਹਦੇ ਵਿੱਚ ਇੱਕ ਕੌਂਸਲ ਦੇ ਆਪਾਂ ਜਿੰਨੇ ਵੀ ਮਿਨਿਸਟਰ ਆ ਰਹੇ ਆ ਉਹਨਾਂ ਨੂੰ ਐਕਸਪਲੇਨ ਕਰਨਾ ਆ ਔਰ ਸਮਰਾਟ ਨੂੰ, ਠੀਕ ਹੈ। ਉਸ ਤੋਂ ਅੱਗੇ ਚੱਲਦੇ ਹਾਂ। ਹਾਂਜੀ, ਉਸ ਤੋਂ ਅੱਗੇ provincial and local administration. Provincial ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪ੍ਰਾਂਤ ਕਰਾਂਗੇ, ਹੈ ਨਾ। ਅਤੇ ਮੁਗਲਾਂ ਦੇ ਟਾਈਮ ਪੀਰੀਅਡ ਦੇ ਵਿੱਚ ਉਹਨੇ ਕੀ ਕੀਤਾ ਸੀਗਾ ਕਿ ਆਪਣੇ ਸਾਰੇ ਸਾਮਰਾਜ ਨੂੰ ਜਿਹੜਾ ਸੀਗਾ ਕਈ ਪ੍ਰਾਂਤਾਂ ਵਿੱਚ ਵੰਡਿਆ ਹੋਇਆ ਸੀ, ਔਰ ਪ੍ਰਾਂਤ ਸ਼ਬਦ ਦੇ ਲਈ ਉਸ ਟਾਈਮ ਜਿਹੜਾ ਸੀਗਾ ਯੂਜ਼ ਹੁੰਦਾ ਸੀਗਾ ਵਰਡ ਸੂਬਾ, ਠੀਕ ਹੈ। ਸੋ ਸੂਬਾ ਪ੍ਰਾਂਤ ਦੇ ਲਈ ਮੁਗਲਾਂ ਦੇ ਵਿੱਚ ਯੂਜ਼ ਹੋ ਰਿਹਾ ਆ। ਸੋ ਸੂਬੇ ਦੀ ਅਗਰ ਅਸੀਂ ਅੱਜ ਨਾਲ ਕੰਪੈਰੀਜ਼ਨ ਕਰੀਏ ਤਾਂ ਇਹ ਸਟੇਟ, ਜਿੱਦਾਂ ਨਾ ਸਾਡੀ ਪੰਜਾਬ ਸਟੇਟ ਆ, ਇਸੇ ਤਰ੍ਹਾਂ ਸੂਬਾ ਸੀਗਾ, ਸੇਮ ਹੋਈ ਹੈ ਨਾ। ਅਤੇ ਅਕਬਰ ਦੇ ਸਮੇਂ ਪੰਦਰਾਂ ਸੂਬੇ ਸੀਗੇ ਕਹਿੰਦੇ, ਜਹਾਂਗੀਰ ਦੇ ਸਮੇਂ ਇਹਨਾਂ ਦੀ ਗਿਣਤੀ ਉੱਨੀ ਹੋ ਗਈ ਸੀਗੀ ਔਰ ਔਰੰਗਜ਼ੇਬ ਦੇ ਟਾਈਮ ਪੀਰੀਅਡ ਵਿੱਚ ਇਹ ਇਕੱਈ ਹੋ ਗਏ ਸੀ। ਜਿੱਦਾਂ ਜਿੱਦਾਂ ਉਹਨਾਂ ਦੀਆਂ ਬਾਉਂਡਰੀਜ਼ ਇਨਕਰੀਜ਼ ਹੁੰਦੀਆਂ ਗਈਆਂ, ਠੀਕ ਹੈ, ਉਸੇ ਤਰ੍ਹਾਂ ਕੀ ਹੋਇਆ ਕਿ ਉਹਨਾਂ ਦੀ ਜਿਹੜੀ ਸੀਗੀ ਸੰਖਿਆ ਜਿਹੜੀ ਆ ਵੱਧਦੀ ਗਈ ਆ। ਸੋ ਇਹਦੇ ਵਿੱਚ ਸੂਬੇ ਦੇ ਵਿੱਚ ਤੁਸੀਂ ਕੁਛ ਜ਼ਿਆਦਾ ਐਕਸਪਲੇਨ ਕਰਨ ਦੀ ਜ਼ਰੂਰਤ ਨਹੀਂ ਆ, ਅਸੀਂ ਸੂਬੇ ਦਾ ਹੈੱਡ ਦੱਸਾਂਗੇ। ਸੂਬੇ ਦਾ ਹੈੱਡ ਆ ਸੂਬੇਦਾਰ। ਸੋ ਸੂਬੇਦਾਰ ਦੀਆਂ ਡਿਊਟੀਆਂ ਕੀ ਆ, ਆਪਾਂ ਉਹਦੀ ਸਿਰਫ ਡਿਊਟੀਆਂ ਦੱਸਣੀਆਂ ਆ, ਠੀਕ ਹੈ। ਇੱਕ ਵੀ ਇੱਕ ਇਹਦੇ ਨਾਲ ਹੋਰ ਵੀ ਲਿੰਕ ਗੱਲ ਕਰਦਾ ਕਿ ਇਹਦੇ ਨਾਲ ਜਿਹੜਾ ਸੂਬੇਦਾਰ ਆ ਉਹਨੂੰ ਨਾਜ਼ਿਮ ਵੀ ਬੋਲਿਆ ਜਾਂਦਾ ਹੈ, ਠੀਕ ਹੈ। ਸੂਬੇਦਾਰ ਨੂੰ ਨਾਜ਼ਿਮ ਵੀ ਕਹਿੰਦੇ ਆ ਅਤੇ ਕਹਿੰਦੇ ਕਿ ਸੂਬੇਦਾਰ ਨੂੰ ਜਿਹੜਾ ਨਾਜ਼ਿਮ ਵੀ ਕਿਹਾ ਜਾਂਦਾ ਆ। ਅਤੇ ਉਸ ਤੋਂ ਬਾਅਦ ਜਿਹੜਾ ਸੀਗਾ ਕਿ ਸੂਬੇਦਾਰ ਦੇ ਹੁਣ ਕੰਮ ਕੀ ਆ ਇਹਦਾ, ਜਿਹੜੇ ਸੂਬੇਦਾਰ ਦੇ ਕੰਮ ਆ, ਆਪਣੇ ਸੂਬੇ ਵਿੱਚ ਸ਼ਾਂਤੀ ਬਣਾਈ ਰੱਖਣੀ, ਵਿਦਰੋਹਾਂ ਨੂੰ ਖਤਮ ਕਰਨਾ ਆ, ਠੀਕ ਹੈ, ਔਰ ਜੋ ਵੀ ਸਮਰਾਟ ਦੇ ਆਰਡਰਸ ਆ ਉਹਨਾਂ ਨੂੰ ਇੰਪਲੀਮੈਂਟ ਕਰਵਾਉਣਾ ਆ ਅਤੇ ਜੋ ਵੀ ਜਸਟਿਸ ਜਿਹੜੀ ਲੋਕਾਂ ਦੇ ਨਾਲ ਜਿਹੜਾ ਨਿਆਂ ਆ ਉਹਨੂੰ ਵੀ ਜਿਹੜਾ ਆ ਸੂਬੇਦਾਰ ਦੁਆਰਾ ਕੀਤਾ ਜਾਊਗਾ। ਔਰ ਇਹਦੇ ਨਾਲ ਦੇ ਨਾਲ ਉਹਨੇ ਪਬਲਿਕ ਵੈਲਫੇਅਰ ਦੇ ਕੰਮ ਕਰਨੇ ਆ, ਐਗਰੀਕਲਚਰ ਹੋਇਆ ਜਾਂ ਫਿਰ ਗਰੀਬ ਲੋਕ ਹੋਏ, ਉਹਨਾਂ ਦੇ ਲਈ ਜਿਹੜਾ ਉਹਨਾਂ ਦੇ ਭਲਾਈ ਦੇ ਵੈਲਫੇਅਰ ਦੇ ਕੰਮ ਵੀ ਸੂਬੇਦਾਰ ਦੁਆਰਾ ਕੀਤੇ ਜਾਣੇ ਆ। ਦੀਵਾਨ, ਦੀਵਾਨ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਕਿ ਦੀਵਾਨ ਕੀ ਹੁੰਦਾ ਆ ਕਿ ਜਿਹੜਾ ਫਾਈਨਾਂਸ ਨਾਲ ਰਿਲੇਟਡ ਕੰਮ ਕਰਦਾ, ਸੋ ਵਿੱਤੀ ਪ੍ਰਬੰਧ ਦਾ ਕੰਮ, ਠੀਕ ਹੈ, ਇਹਦੇ ਦੀਵਾਨ ਦਾ ਹੀ ਕਰਦਾ, ਜਿਹਦੇ ਵਿੱਚ ਉਹ ਭੂਮੀ ਕਰ ਜਿਹੜੇ ਆ ਨਿਰਧਾਰਿਤ ਵੀ ਕਰਦਾ ਅਤੇ ਔਰ ਕਲੈਕਟ ਵੀ ਕਰਦਾ। ਜੋ ਲੈਂਡ ਰੈਵਨਿਊ ਆ, ਰੇਟ ਜਿਹੜਾ ਆ ਉਹਨੂੰ ਜਿਹੜਾ ਆ ਨਿਰਧਾਰਿਤ ਵੀ ਜਿਹੜਾ ਇਹਦੇ ਦੁਆਰਾ ਕੀਤਾ ਜਾਂਦਾ ਆ ਔਰ ਉਹਨੂੰ ਕਲੈਕਟ ਵੀ ਇਹਦੇ ਦੁਆਰਾ ਹੀ ਕਰਵਾਇਆ ਜਾਂਦਾ ਆ। ਇਸ ਤੋਂ ਇਲਾਵਾ ਦੀਵਾਨ ਜਿਹੜਾ ਕਿਸਾਨਾਂ ਨੂੰ ਕਰਜ਼ੇ ਵੀ ਜਿਹੜਾ ਆ ਮੁਹੱਈਆ ਕਰਵਾਉਂਦਾ ਆ ਔਰ ਆਪਣੇ ਸੂਬੇ ਦੀ ਜਿੰਨੀ ਵੀ ਇਨਕਮ ਆ ਔਰ ਜਿੰਨਾ ਵੀ ਐਕਸਪੈਂਡੀਚਰ ਆ, ਉਹ ਸਾਰਾ ਖਰਚ ਦਾ ਹਿਸਾਬ ਕਿਤਾਬ ਦੀਵਾਨ ਹੀ ਰੱਖਦਾ ਆ। ਨੈਕਸਟ ਬਖਸ਼ੀ। ਬਖਸ਼ੀ ਤੁਹਾਨੂੰ ਪਤਾ ਹੀ ਹੈ ਕਿ ਬਖਸ਼ੀ ਕਿਹਦੇ ਨਾਲ ਰਿਲੇਟਡ ਆ? ਸੈਨਿਕ, ਠੀਕ ਹੈ। ਸੋ ਪ੍ਰਾਂਤ ਦੇ ਵਿੱਚ ਵੀ ਬਖਸ਼ੀ ਦਾ ਕੰਮ ਜਿਹੜਾ ਮੇਨ ਆ ਕਿ ਸੈਨਾ ਦੀ ਜਾਂਚ ਕਰਨੀ, ਉਹਨਾਂ ਦੇ ਸੈਨਿਕ ਮਾਮਲਿਆਂ ਨੂੰ ਨਿਯੰਤਰਣ ਕਰਨਾ, ਘੋੜਿਆਂ ਨੂੰ ਦਾਗਣਾ, ਸੈਨਿਕਾਂ ਦਾ ਹੁਲੀਆ ਦਰਜ ਕਰਨਾ, ਉਹਨਾਂ ਨੂੰ ਪ੍ਰਮੋਸ਼ਨਸ ਦੇਣੇ, ਟਰਾਂਸਫਰ ਕਰਨੇ, ਇਹ ਸੈਨਾ ਸਾਰੀ ਬਖਸ਼ੀ ਦੇ ਅੰਡਰ ਹੀ ਆ ਜਾਂਦੀ ਆ। ਨੈਕਸਟ ਆ ਸਦਰ, ਠੀਕ ਹੈ। ਸਦਰ ਦਾ ਕੀ ਸੀਗਾ? ਆਪਾਂ ਸਦਰ ਸਦੂਰ ਕੀਤਾ ਸੀਗਾ ਕੇਂਦਰੀ ਪ੍ਰਬੰਧ 'ਚ, ਠੀਕ ਹੈ। ਇੱਥੇ ਸਦਰ ਦਾ ਕੰਮ ਕੀ ਆ ਕਿ ਧਰਮ ਦੇ ਨਾਲ ਰਿਲੇਟਡ ਜਿੰਨੇ ਵੀ ਜਿਹੜੇ ਕੰਮ ਆ, ਚਾਹੇ ਕੋਈ ਝਗੜੇ ਆ, ਚਾਹੇ ਉਹਨਾਂ ਨੂੰ ਜਿਹੜਾ ਚੈਰਿਟੀ ਕਰਨੀ ਆ, ਕੋਈ ਅਨੁਦਾਨ ਦੇਣਾ ਹੈ, ਠੀਕ ਹੈ, ਸਾਰਾ ਕੁਛ ਇਹਦੀ ਸਿਫਾਰਸ਼ ਦੇ ਨਾਲ ਹੀ ਹੁੰਦਾ ਆ। ਕਾਜੀ, ਕਾਜੀ ਦਾ ਕੰਮ ਪ੍ਰਾਂਤ ਵਿੱਚ ਵੀ ਇਹੀ ਆ। ਕਾਜੀ ਦਾ ਕੀ ਕੰਮ ਆ ਕਿ ਇਸਲਾਮ ਦੇ ਅਨੁਸਾਰ ਉਹਨੇ ਜਿਹੜਾ ਮੁਕੱਦਮਿਆਂ ਦੇ ਫੈਸਲੇ ਕਰਨੇ ਆ ਅਤੇ ਬਾਕੀ ਜਿੱਦਾਂ ਹੁਣ ਉਹਦੇ ਅੰਡਰ ਜਿਹੜੇ ਪਰਗਨੇ ਜਾਂ ਸਰਕਾਰ ਦੇ ਵਿੱਚ ਜਿਹੜੇ ਕਾਜ਼ੀ ਆ ਰਹੇ ਆ, ਉਹਨਾਂ ਦੇ ਕੰਮਾਂ ਨੂੰ ਸੁਪਰਵਾਈਜ਼ ਕਰਨਾ ਹੈ ਕਿ ਸਾਰੇ ਆਪਣਾ ਕੰਮ ਸਹੀ ਤਰੀਕੇ ਨਾਲ ਕਰ ਰਹੇ ਆ ਜਾਂ ਨਹੀਂ ਕਰ ਰਹੇ। ਨੈਕਸਟ ਵਾਕਿਆ ਨਵੀਸ। ਵਾਕਿਆ ਨਵੀਸ ਕੀ ਹੁੰਦਾ ਸੀ ਕਿ ਆਪਣੇ ਕੋਲ ਰਿਕਾਰਡ ਰੱਖਦੇ ਸੀਗੇ ਹਰ ਘਟਨਾ ਦਾ, ਇਹਨਾਂ ਨੂੰ ਆਪਾਂ ਜਾਸੂਸ ਵੀ ਕਹਿ ਸਕਦੇ ਹਾਂ, ਠੀਕ ਹੈ। ਸੋ ਇਹਨਾਂ ਨੇ ਕੀ ਹੁੰਦਾ ਸੀਗਾ ਕਿ ਵਾਕਿਆ ਨਵੀਸ ਨੇ ਵੀ ਅੱਗੇ ਜਾਸੂਸ ਰੱਖੇ ਹੁੰਦੇ ਸੀ ਵੀ ਰਾਜ ਜੋ ਸੂਬੇ ਦੇ ਵਿੱਚ ਕੋਈ ਵੀ ਅਗਰ ਘਟਨਾ ਦਾ ਕੋਈ ਵੀ ਲੱਗ ਰਿਹਾ ਹੈ ਕਿ ਕੁਛ ਵੀ ਇੱਦਾਂ ਦੀ ਨਿਊਜ਼ ਵੀ ਕੋਈ ਵਿਦਰੋਹ ਨਾ ਹੋ ਜਾਵੇ, ਉਹ ਸਾਰੀ ਨਿਊਜ਼ ਜਿਹੜੀ ਸੀ ਵਾਕਿਆ ਨਵੀਸ ਦੇ ਕੋਲ ਪਹੁੰਚ ਜਾਂਦੀ ਸੀਗੀ, ਠੀਕ ਹੈ, ਅਤੇ ਉਹ ਅੱਗੇ ਜਾ ਕੇ ਜਿਹੜਾ ਸੀਗਾ ਸਮਰਾਟ ਤੱਕ ਇਹ ਸਾਰੀਆਂ ਖਬਰਾਂ ਨੂੰ ਪਹੁੰਚਾ ਦਿੰਦਾ ਸੀਗਾ। ਅੱਗੇ ਚੱਲੀਏ ਤੇ ਐਡਮਿਨਿਸਟ੍ਰੇਸ਼ਨ ਆਫ ਸਰਕਾਰ ਆ ਗਈ, ਠੀਕ ਹੈ। ਹੁਣ ਦੇਖੋ ਪ੍ਰਾਂਤ, ਮੈਂ ਤੁਹਾਨੂੰ ਦੱਸਿਆ ਸੀਗਾ ਕਿ ਪ੍ਰਾਂਤ ਕਿਵੇਂ, ਜਿਵੇਂ ਸਾਡਾ ਪੰਜਾਬ ਪ੍ਰਾਂਤ ਆ, ਹੁਣ ਅੱਗੇ ਜਾ ਕੇ ਪ੍ਰਾਂਤ ਡਿਵਾਈਡ ਹੋ ਗਏ ਜ਼ਿਲ੍ਹਿਆਂ ਦੇ ਵਿੱਚ, ਹੈ ਨਾ। ਅਤੇ ਉਸ ਟਾਈਮ ਮੁਗਲਾਂ ਦੇ ਟਾਈਮ ਪੀਰੀਅਡ ਦੇ ਵਿੱਚ ਜ਼ਿਲ੍ਹਿਆਂ ਨੂੰ ਬੋਲਿਆ ਜਾਂਦਾ ਆ ਸਰਕਾਰ। ਸਰਕਾਰ ਦਾ ਜਿਹੜਾ ਆ, ਇਸ ਤੋਂ ਬਾਅਦ ਐਡਮਿਨਿਸਟ੍ਰੇਸ਼ਨ ਆਫ ਸਰਕਾਰ, ਠੀਕ ਹੈ, ਸਰਕਾਰਾਂ ਦਾ ਪ੍ਰਬੰਧ। ਸੂਬਾ ਜਿਹੜਾ ਸੀਗਾ, ਸੂਬਾ ਸੀਗਾ ਡਿਵਾਈਡਡ ਇਨਟੂ ਸਰਕਾਰ, ਠੀਕ ਹੈ। ਸੂਬੇ ਨੂੰ ਜਿਹੜਾ ਸੀਗਾ ਡਿਵਾਈਡ ਕੀਤਾ ਹੋਇਆ ਸੀਗਾ ਸਰਕਾਰਾਂ ਦੇ ਵਿੱਚ। ਔਰ ਸੂਬੇ ਦੇ ਵਿੱਚ ਜਿਹੜੇ ਅਧਿਕਾਰੀ ਸੀਗੇ, ਸਭ ਤੋਂ ਪਹਿਲਾਂ ਫੌਜਦਾਰ, ਠੀਕ ਹੈ। ਫੌਜਦਾਰ ਜਿਹੜਾ ਕਿ ਸਰਕਾਰ ਦਾ ਹੈੱਡ ਆ। ਸਰਕਾਰ ਦੇ ਵਿੱਚ ਮੇਨ ਆਫਿਸਰ ਜਿਹੜਾ ਆ, ਮੇਨ ਹੈੱਡ ਜਿਹੜਾ ਆ, ਉਹ ਫੌਜਦਾਰ ਆ। ਅਤੇ ਫੌਜਦਾਰ ਦੇ ਕੋਲ ਥੋੜ੍ਹੀ ਜਿਹੀ ਸੈਨਾ ਹੁੰਦੀ ਸੀਗੀ, ਠੀਕ ਹੈ। ਸੋ ਉਹਦਾ ਕੰਮ ਕੀ ਸੀਗਾ? ਆਪਣੇ ਜ਼ਿਲ੍ਹੇ ਦੇ ਵਿੱਚ ਸ਼ਾਂਤੀ ਬਣਾਈ ਰੱਖਣਾ ਆ, ਲੋਕਾਂ ਦੇ ਜਿਹੜਾ ਆ ਪ੍ਰੋਟੈਕਸ਼ਨ ਦਾ ਕੰਮ ਉਹਨੇ ਕਰਨਾ ਆ, ਔਰ ਇਸ ਤੋਂ ਇਲਾਵਾ ਪਬਲਿਕ ਵੈਲਫੇਅਰ ਦੇ ਕੰਮ ਉਹਨੇ ਕਰਨੇ ਆ, ਔਰ ਕਿੰਗ ਦੇ ਜਿਹੜਾ ਆ ਕੋਈ ਵੀ ਲਾਅ ਨੂੰ ਇੰਪਲੀਮੈਂਟ ਕਰਵਾਉਣਾ ਆ। ਨੈਕਸਟ ਆਮਿਲ ਗੁਜ਼ਾਰ। ਆਮਿਲ ਗੁਜ਼ਾਰ ਜਿਹੜਾ ਸ਼ਾਰਟ ਦੇ ਵਿੱਚ ਬੜੀ ਬਹੁਤ ਵਾਰ ਪੁੱਛਿਆ ਜਾਂਦਾ ਹੈ। ਅਤੇ ਆਮਿਲ ਗੁਜ਼ਾਰ ਕੀ ਹੈ ਕਿ ਲੈਂਡ ਰੈਵਨਿਊ ਨਾਲ ਰਿਲੇਟਡ ਅਧਿਕਾਰੀ ਆ, ਠੀਕ ਹੈ। ਔਰ ਇਹਦਾ ਕੀ ਕੰਮ ਆ ਕਿ ਚਾਹੇ ਜਿਹੜੀ ਆ ਮੇਜ਼ਰਮੈਂਟ ਕਰਨੀ ਆ ਲੈਂਡ ਦੀ, ਜਾਂ ਫਿਰ ਉਹਦਾ ਜਿਹੜਾ ਆ ਕਲਾਸੀਫਿਕੇਸ਼ਨ ਕਰਨੀ ਆ, ਠੀਕ ਹੈ, ਭੂਮੀ ਦੀ ਚਾਹੇ ਪੈਮਾਇਸ਼ ਹੋਈ ਜਾਂ ਵਰਗੀਕਰਨ ਹੋਇਆ, ਇਹ ਜਿਹੜਾ ਇਹਦੇ ਦੁਆਰਾ ਕੀਤਾ ਜਾਂਦਾ। ਔਰ ਇਹਦੇ ਨਾਲ ਹੈਲਪ ਕਰਨ ਦੇ ਲਈ ਪਟਵਾਰੀ ਔਰ ਮੁਕੱਦਮ ਜਿਹੜੇ ਅਧਿਕਾਰੀ ਵੀ ਹੁੰਦੇ ਆ। ਉਸ ਤੋਂ ਇਲਾਵਾ ਵਿੱਤਕਚੀ ਅਤੇ ਖਜ਼ਾਨ ਜਿਹੜਾ ਸੀਗਾ ਖਜ਼ਾਨੇਦਾਰ, ਠੀਕ ਹੈ। ਸੋ ਇਹ ਵੀ ਲੈਂਡ ਰੈਵਨਿਊ ਨਾਲ ਰਿਲੇਟਡ ਆ। ਔਰ ਇਹਨਾਂ ਦੀ ਹੈ ਜਿਹੜੇ ਇਹਨਾਂ ਦਾ ਕੰਮ ਕੀ ਹੈ ਕਿ ਪਟਵਾਰੀ ਅਤੇ ਮੁਕੱਦਮ ਜਿਹੜੇ ਉਹਨਾਂ ਦੇ ਕੰਮ ਆ, ਉਹਨਾਂ ਨੂੰ ਮਾਰਗਦਰਸ਼ਨ ਕਰਦੇ ਆ, ਠੀਕ ਹੈ। ਉਹਨਾਂ ਨੂੰ ਮਤਲਬ ਕਿ ਦੱਸਦੇ ਆ ਕਿ ਉਹਨਾਂ ਨੇ ਕਿਹੜਾ ਕੰਮ ਕਿਸ ਤਰੀਕੇ ਦੇ ਨਾਲ ਕਰਨਾ ਆ। ਔਰ ਖਜ਼ਾਨੇ ਦੀ ਕਹਿੰਦੇ ਕਿ ਚਾਬੀ ਇੱਕ ਤਾਂ ਖਜ਼ਾਨੇਦਾਰ ਦੇ ਕੋਲ ਹੁੰਦੀ ਸੀਗੀ ਔਰ ਦੂਸਰੀ ਆਮਲਗੁਜ਼ਾਰ ਦੇ ਕੋਲ ਹੁੰਦੀ ਸੀ, ਠੀਕ ਹੈ। ਸੋ ਦੋਨੋਂ ਹੀ ਇਹ ਆਮਲਗੁਜ਼ਾਰ, ਵਿੱਤਕਚੀ, ਖਜ਼ਾਨਦਾਰ, ਪਟਵਾਰੀ ਔਰ ਮੁਕੱਦਮ ਸਾਰੇ ਦੇ ਸਾਰੇ ਹੀ ਲੈਂਡ ਰੈਵਨਿਊ ਕਲੈਕਸ਼ਨ ਦੇ ਨਾਲ ਜਿਹੜਾ ਇਹਨਾਂ ਦਾ ਸੰਬੰਧ ਹੈ। ਇਹਨਾਂ ਨੇ ਜਿਹੜਾ ਲੈਂਡ ਰੈਵਨਿਊ ਜਿਹੜਾ ਆ ਉਹਨੂੰ ਇਕੱਠਾ ਕਰਨਾ ਜਾਂ ਲੈਂਡ ਨਾਲ ਰਿਲੇਟਡ ਕੁਛ ਵੀ ਅਫੇਅਰਸ ਜਿਹੜੇ ਆ, ਉਹ ਸਾਰੇ ਦੇ ਸਾਰੇ ਜਿਹੜੇ ਆ ਇਹਨਾਂ ਦੁਆਰਾ ਹੀ ਦੇਖੇ ਜਾਣੇ ਆ। ਹਾਂਜੀ, ਨੈਕਸਟ ਆ ਗਿਆ ਤੁਹਾਡਾ ਪਰਗਨਾ, ਐਡਮਿਨਿਸਟ੍ਰੇਸ਼ਨਸ ਆਫ ਪਰਗਨਾ, ਠੀਕ ਹੈ। ਪਰਗਨਾ ਜਿਵੇਂ ਤਹਿਸੀਲ, ਅਸੀਂ ਉਹਨੂੰ ਕੰਪੇਅਰ ਕਰ ਸਕਦੇ ਹਾਂ ਤਹਿਸੀਲ ਦੇ ਨਾਲ। ਹੁਣ ਤਹਿਸੀਲ ਦੇ ਵਿੱਚ ਅਧਿਕਾਰੀ ਕਿਹੜੇ ਆ? ਸ਼ਿਕਦਾਰ, ਠੀਕ ਹੈ। ਸੋ ਸ਼ਿਕਦਾਰ ਹੈੱਡ ਆ ਪਰਗਨੇ ਦਾ।
ਔਰ ਸ਼ਿਕਦਾਰ ਕੀ ਆ? ਇਹਦੀ ਜਿਹੜੀ ਆਪਾਂ ਗੱਲ ਕਰੀਏ, ਕੰਪੇਅਰ ਕਰੀਏ ਇਹਨੂੰ, ਤਾਂ ਅੱਜ ਦੇ ਤਹਿਸੀਲਦਾਰ ਵਰਗਾ ਆ। ਇਸ ਦੇ ਕੋਲ ਵੀ ਸੈਨਿਕ ਸੈਨਾ ਹੁੰਦੀ ਸੀ, ਸੈਨਾ ਦੀ ਇੱਕ ਟੁਕੜੀ ਹੁੰਦੀ ਸੀ। ਔਰ ਕੰਮ ਇਹਦਾ ਵੀ ਉਹੀ ਆ ਕਿ ਆਪਣੇ ਪਰਗਨੇ ਵਿੱਚ ਸ਼ਾਂਤੀ ਬਣਾਈ ਰੱਖਣਾ, ਲੋਕਾਂ ਦੀ ਪ੍ਰੋਟੈਕਸ਼ਨ ਕਰਨੀ, ਕਿੰਗ ਦੇ ਜਿਹੜਾ ਲਾਜ਼ ਨੂੰ ਇੰਪਲੀਮੈਂਟ ਕਰਵਾਉਣਾ ਔਰ ਨਾਲ ਦੀ ਨਾਲ ਲੈਂਡ ਲੈਂਡ ਰੈਵਨਿਊ ਕਲੈਕਟ ਕਰਨ ਵਾਲੇ ਅਧਿਕਾਰੀਆਂ ਨੂੰ ਜਿਹੜਾ ਆ ਉਹਨਾਂ ਨੂੰ ਸੁਪਰਵਾਈਜ਼ ਕਰਨਾ ਆ। ਆਮਲ ਆਮਲ ਦਾ ਕੰਮ ਇੱਥੇ ਵੀ ਉਹੀ ਆ ਕਿ ਇਹਨੇ ਲੈਂਡ ਰੈਵਨਿਊ ਨਾਲ ਰਿਲੇਟਡ ਸਾਰਾ ਜਿਹੜਾ ਕੰਮ ਆ ਉਹ ਆਮਲ ਦੇ ਦੁਆਰਾ ਹੀ ਦੇਖਿਆ ਜਾਣਾ ਆ, ਚਾਹੇ ਭੂਮੀ ਕਰ ਇਕੱਠਾ ਕਰਵਾਉਣਾ ਹੈ, ਚਾਹੇ ਕੋਈ ਲੈਂਡ ਨਾਲ ਰਿਲੇਟਡ ਕੋਈ ਵੀ ਝਗੜਾ ਹੋ ਗਿਆ, ਤੇ ਆਮਲ ਹੀ ਉਹਨਾਂ ਨੂੰ ਜਿਹੜਾ ਆ ਦੇਖੂਗਾ। ਇਸ ਤੋਂ ਇਲਾਵਾ ਉਹਦੇ 'ਤੇ ਹੋਰ ਵੀ ਅਧਿਕਾਰੀ ਆ ਤਹਿਸੀਲ ਦੇ ਵਿੱਚ, ਜਿਵੇਂ ਕਾਨੂੰਗੋ ਹੋਇਆ ਜਾਂ ਪੋਤਦਾਰ, ਠੀਕ ਹੈ, ਅਤੇ ਕਾਰਕੁਨ ਹੋ ਗਏ। ਕਾਰਕੁਨ ਕੌਣ ਹੈ? ਕਲਰਕ ਹੁੰਦੇ ਆ, ਠੀਕ ਹੈ, ਜੋ ਲੈਂਡ ਨਾਲ ਰਿਲੇਟਡ ਜਿਹੜਾ ਆ ਆਪਣਾ ਰਿਕਾਰਡ ਰੱਖਦੇ ਆ। ਕਾਰਕੁਨ ਹੋਏ, ਕਾਨੂੰਗੋ, ਠੀਕ ਹੈ, ਇੱਕ ਕਾਨੂੰਗੋ ਜਿਹੜੇ ਪਟਵਾਰੀ ਹੁੰਦੇ ਉਹਨਾਂ ਦੇ ਕੰਮਾਂ ਦੀ ਜਾਂਚ ਰੱਖਦੇ ਆ, ਕਿਉਂਕਿ ਪਰਗਨੇ ਦੇ ਵਿੱਚ ਵੀ ਪਟਵਾਰੀ, ਕਾਨੂੰਗੋ, ਪੋਤਦਾਰ, ਕਾਰਕੁਨ, ਠੀਕ ਹੈ, ਇਹ ਸਾਰਾ ਸੀਗਾ। ਔਰ ਇੱਕ ਗੱਲ ਹੋਰ ਕਲੀਅਰ ਕਰਦਾ ਕਿ ਜਿੰਨਾ ਵੀ ਸਾਰਾ ਰਿਕਾਰਡ ਹੁੰਦਾ ਸੀਗਾ, ਹੈ ਨਾ, ਚਾਹੇ ਉਹ ਦੀਵਾਨ ਦੇ ਕੋਲ ਆ, ਚਾਹੇ ਆਮਲ ਗੁਜ਼ਾਰ ਦੇ ਕੋਲ ਆ, ਉਹਨਾਂ ਦੀ ਲੈਂਗੁਏਜ ਜਿਹੜੀ ਹੁੰਦੀ ਸੀ ਉਹ ਪਰਸ਼ੀਅਨ ਹੁੰਦੀ ਸੀਗੀ, ਫਾਰਸੀ ਭਾਸ਼ਾ। ਨੈਕਸਟ ਵਿਲੇਜ ਐਡਮਿਨਿਸਟ੍ਰੇਸ਼ਨ ਆ ਗਈ। ਵਿਲੇਜ ਐਡਮਿਨਿਸਟ੍ਰੇਸ਼ਨ ਦੇ ਵਿੱਚ ਕੁਛ ਵੀ ਚੇਂਜ ਨਹੀਂ ਹੁੰਦਾ ਔਰ ਅਗਰ ਐਡਮਿਨਿਸਟ੍ਰੇਸ਼ਨ ਦੀ ਸਮੋਲੈਸਟ ਯੂਨਿਟ ਦੀ ਗੱਲ ਕਰੀਏ ਤੇ ਉਹ ਹੁੰਦਾ ਆ ਵਿਲੇਜ, ਹੈ ਨਾ। ਅਤੇ ਮਤਲਬ ਸ਼ਾਸਨ ਦੀ ਸਭ ਤੋਂ ਛੋਟੀ ਜਿਹੜੀ ਆਪਾਂ ਗੱਲ ਕਰੀਏ ਕਿ ਇਕਾਈ ਪਿੰਡ ਆ। ਪਿੰਡਾਂ ਦੇ ਵਿੱਚ ਜਿਹੜਾ ਪ੍ਰਬੰਧ ਆ ਉਹ ਪੰਚਾਇਤਾਂ ਚਲਾਉਂਦੀਆਂ ਸੀਗੀਆਂ ਔਰ ਕੁਛ ਪਿੰਡ ਦੇ ਜਿਹੜੇ ਮੋਹਤਬਰ ਬੰਦੇ ਆ, ਆਦਰਯੋਗ ਬਜ਼ੁਰਗ ਬੰਦੇ ਆ, ਉਹਨਾਂ ਨੂੰ ਮਿਲ ਕੇ ਜਿਹੜਾ ਸੀਗਾ ਮਿਲ ਕੇ ਪੰਚਾਇਤ ਬਣਦੀ ਸੀਗੀ। ਔਰ ਪਿੰਡਾਂ ਦੇ ਵਿੱਚ ਉਹਨਾਂ ਦਾ ਕੰਮ ਕੀ ਸੀਗਾ? ਪਿੰਡਾਂ ਵਿੱਚ ਸ਼ਾਂਤੀ ਰੱਖਣੀ, ਸਫਾਈ ਰੱਖਣੀ, ਲੋਕਾਂ ਦੇ ਡਿਸਪਿਊਟਸ ਨੂੰ ਖਤਮ ਕਰਨਾ ਔਰ ਨਾਲ ਦੀ ਨਾਲ ਕੁਛ ਜਿਹੜੇ ਸੀ ਵਿਲੇਜ ਦੀ ਵੈਲਫੇਅਰ ਦੇ ਲਈ ਕੋਈ ਨਾ ਕੋਈ ਕੰਮ ਜਿਹੜੇ ਆ ਕਰਦੇ ਰਹਿਣਾ, ਨਾਲ ਦੇ ਨਾਲ ਲੈਂਡ ਰੈਵਨਿਊ ਇਕੱਠਾ ਕਰਨ ਵਾਲੇ ਅਧਿਕਾਰੀਆਂ ਦੀ ਜਿਹੜੀ ਹੈਲਪ ਵੀ ਕਰਦੇ ਸੀਗੇ, ਠੀਕ ਹੈ। ਉਸ ਤੋਂ ਬਾਅਦ ਮੁਗਲਾਂ ਦੇ ਟਾਈਮ ਪੀਰੀਅਡ ਸਿਟੀ ਐਡਮਿਨਿਸਟ੍ਰੇਸ਼ਨ ਵੀ, ਉਹਨਾਂ ਦੇ ਵੀ ਨਗਰਾਂ ਦਾ ਪ੍ਰਬੰਧ ਵੀ ਅਲੱਗ ਤੋਂ ਕੀਤਾ ਗਿਆ ਸੀ। ਔਰ ਕਹਿੰਦੇ ਕਿ ਜਿਹੜੇ ਵੱਡੇ ਵੱਡੇ ਨਗਰ ਸੀ, ਜਿਹੜੇ ਬਹੁਤ ਵੱਡੇ ਨਗਰ ਹੁੰਦੇ ਸੀ, ਉੱਥੇ ਕੋਤਵਾਲ ਹੁੰਦਾ ਸੀ। ਕੋਤਵਾਲ ਆਪਾਂ ਜਿਹੜਾ ਕੰਪੇਅਰ ਕਰ ਸਕਦੇ ਹਾਂ ਪੁਲਿਸ ਆਫਿਸਰ ਦੇ ਨਾਲ, ਠੀਕ ਹੈ। ਸੋ ਉਹਨੇ ਕੀ ਕਰਨਾ ਹੁੰਦਾ ਸੀਗਾ ਕਿ ਨਗਰ ਦੇ ਵਿੱਚ ਸ਼ਾਂਤੀ ਸਭ ਤੋਂ ਪਹਿਲਾਂ ਔਰ ਪੀਸ ਨੂੰ ਮੇਨਟੇਨ ਕਰਨਾ ਆ, ਸਾਰੀ ਦੀ ਸਾਰੀ ਸਫਾਈ ਦਾ ਧਿਆਨ ਰੱਖਣਾ ਆ। ਵਪਾਰੀ, ਠੀਕ ਹੈ, ਜਿੰਨੇ ਵੀ ਉੱਥੇ ਜਿਹੜੇ ਸੀਗੇ ਵਪਾਰੀ ਆਉਂਦੇ ਸੀਗੇ, ਉਹਨਾਂ ਦਾ ਜਿਹੜਾ ਸੀਗਾ ਕੰਟਰੋਲ ਜਿਹੜਾ ਸੀਗਾ ਉਹ ਵੀ ਕਰਦਾ ਸੀਗਾ, ਨਾਲ ਦੇ ਨਾਲ ਮੰਡੀਆਂ ਦੀ ਦੇਖਭਾਲ, ਠੀਕ ਹੈ, ਔਰ ਸ਼ਰਾਬ ਪੀਣ ਵਾਲੇ ਆਦਮੀਆਂ ਦੇ ਉੱਪਰ ਸਖਤ ਨਿਗਰਾਨੀ ਰੱਖਦਾ ਸੀ। ਔਰ ਇਸ ਦੇ ਨਾਲ ਹੀ ਨਗਰ ਦੇ ਵਿੱਚ ਆਏ ਹੋਏ ਕੋਈ ਵੀ ਫੋਰਨ ਕੰਟਰੀਜ਼ ਤੋਂ ਅਗਰ ਮੁਗਲ ਟਾਈਮ ਪੀਰੀਅਡ ਦੇ ਵਿੱਚ ਆਉਂਦਾ ਸੀਗਾ ਤੇ ਉਹਨਾਂ ਦੀ ਦੇਖਭਾਲ ਜਿਹੜਾ ਕਰਨ ਦਾ ਕੰਮ ਵੀ ਇਹਨਾਂ ਦਾ ਹੀ ਹੁੰਦਾ ਸੀਗਾ। ਇਸ ਤੋਂ ਇਲਾਵਾ ਉਹ ਵਪਾਰੀਆਂ, ਕਬਰਿਸਤਾਨਾਂ, ਸ਼ਮਸ਼ਾਨ ਘਾਟਾਂ ਦੇ ਉੱਪਰ ਵੀ ਜਿਹੜਾ ਸੀਗਾ ਨਿਗਰਾਨੀ ਰੱਖਦਾ ਸੀਗਾ।
ਸੋ ਇਹ ਐਡਮਿਨਿਸਟ੍ਰੇਸ਼ਨ ਸੀਗੀ, ਠੀਕ ਹੈ। ਐਡਮਿਨਿਸਟ੍ਰੇਸ਼ਨ ਦੇ ਵਿੱਚ ਬਹੁਤ ਸਾਰੇ ਅਧਿਕਾਰੀ ਆ ਰਹੇ ਆ, ਜਿਵੇਂ ਕਿ ਲੈਂਡ ਰੈਵਨਿਊ ਨਾਲ ਰਿਲੇਟਡ ਅਧਿਕਾਰੀ ਆ ਰਹੇ ਆ ਜਾਂ ਮਿਨਿਸਟਰਸ ਕਿਹੜੇ ਕਿਹੜੇ ਆ। ਤੁਸੀਂ ਉਹਨਾਂ ਨੂੰ ਇੱਕ ਵਾਰੀ ਅੱਛੇ ਤਰੀਕੇ ਨਾਲ ਪੜ੍ਹ ਲੈਣਾ ਕਿ ਅਗਰ ਸ਼ਾਰਟ ਦੇ ਵਿੱਚ ਉਹਨਾਂ ਦੇ ਵਿੱਚੋਂ ਕੁਛ ਵੀ ਪੁੱਛਿਆ ਜਾਂਦਾ ਆ ਤੇ ਤੁਹਾਡਾ ਜਿਹੜਾ ਆ ਮਿਸ ਨਾ ਹੋ ਸਕੇ। ਔਰ ਕਨਕਲੂਜਨ, ਇਸ ਤੋਂ ਬਾਅਦ ਇੱਕ ਸਿੱਟਾ ਦੇ ਦੇਣਾ ਆ, ਠੀਕ ਹੈ। ਸਾਰੇ ਦਾ ਸਾਰਾ ਕੁਐਸਚਨ ਕਰਨ ਤੋਂ ਬਾਅਦ ਕਨਕਲੂਜਨ ਦੇ ਦੇਣਾ ਆ, ਠੀਕ ਹੈ। ਮੇਰੇ ਅਕੋਰਡਿੰਗ ਤਾਂ ਕਿ ਮੁਗਲਾਂ ਦਾ ਜਿਹੜਾ ਸੀਗਾ ਸ਼ਾਸਨ ਪ੍ਰਬੰਧ ਬਹੁਤ ਵਧੀਆ ਸੀਗਾ, ਠੀਕ ਹੈ, ਔਰ ਬਿਨਾਂ ਕਾਫੀ ਸਦੀਆਂ ਤੱਕ ਉਹ ਬਿਨਾਂ ਬਦਲਾਅ ਦੇ ਇਸੇ ਤਰੀਕੇ ਦੇ ਨਾਲ ਚੱਲਦਾ ਰਿਹਾ, ਠੀਕ ਹੈ। ਸੋ ਜਿਹੜਾ ਸੀਗਾ ਅਕਬਰ ਨੇ ਬਹੁਤ ਹੀ ਅੱਛਾ ਪ੍ਰਬੰਧ ਜਿਹੜਾ ਸੀਗਾ ਕੀਤਾ ਸੀਗਾ ਔਰ ਪ੍ਰਸ਼ੰਸਾਯੋਗ ਆ ਉਹਦਾ ਕੀਤਾ ਹੋਇਆ ਪ੍ਰਬੰਧ ਜਿਹੜਾ ਆ, ਠੀਕ ਹੈ। ਸੋ ਇਸ ਤਰ੍ਹਾਂ ਤੁਸੀਂ ਇਹਦਾ ਜਿਹੜਾ ਆ ਕਨਕਲੂਜਨ ਦੇ ਦੇਣਾ ਆ। ਔਰ ਨਾਲ ਦੀ ਨਾਲ ਜਿਹੜਾ ਸੀਗਾ ਮੈਸੇਜ ਕਰਕੇ, ਜਿਹੜਾ ਸੀਗਾ ਕਮੈਂਟ ਕਰਕੇ ਦੱਸ ਦਿਆ ਕਰੋ ਵੀ ਤੁਸੀਂ ਕਿਹੜੇ ਕੁਐਸਚਨ 'ਚ ਤੁਹਾਨੂੰ ਪ੍ਰੋਬਲਮ ਆ ਰਹੀ ਆ। ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਜ਼ਰੂਰ ਕਰ ਦਿਆ ਕਰੋ। ਸੋ ਇਹਦੇ ਨਾਲ ਥੋੜ੍ਹੀ ਮੋਟੀਵੇਸ਼ਨ ਮਿਲਦੀ ਆ ਕਿ ਅਗਰ ਮਤਲਬ ਕਿ ਤੁਸੀਂ ਚਾਹੁੰਦੇ ਹੋ ਤੇ ਜਿਹੜੀਆਂ ਵੀਡੀਓ ਹੋਰ ਬਣਾਈਆਂ ਜਾਣ ਤੁਹਾਡੇ ਸਬਜੈਕਟ ਨਾਲ ਰਿਲੇਟਡ। ਔਰ ਇਸ ਵਾਰ ਇੰਨਾ ਟਾਈਮ ਨਹੀਂ ਸੀਗਾ, ਕੋਸ਼ਿਸ਼ ਕਰਾਂਗੇ ਕਿ ਨੈਕਸਟ ਟਾਈਮ ਤੁਹਾਡੇ ਸਿਲੇਬਸ ਨਾਲ ਰਿਲੇਟਡ ਹਰ ਇੱਕ ਵੀਡੀਓ ਜਿਹੜੀ ਆ ਪ੍ਰੋਵਾਈਡ ਕਰਵਾ ਸਕਾਂ। Thank you.